ਫਿਰੋਜ਼ਪੁਰ ਬਾਰਡਰ ਦੇ ਉੱਤੇ ਜਿੱਥੇ ਬੀਐਸਐਫ ਦਾ ਜਵਾਨ ਰੇਂਜ ਖਤਮ ਹੋ ਗਈ, ਉੱਥੇ ਉਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਕਾਬੂ ਕਰ ਲਿਆ ਰੇਂਜਰਾਂ ਨੇ। ਫੇਰ ਉਹਨੂੰ 20-22 ਦਿਨਾਂ ਬਾਅਦ ਛੱਡਿਆ। ਸਵਾਲ ਇਸ ਚੀਜ਼ ਦਾ, ਜੇ ਉਹਨੂੰ ਛੱਡ ਦਿੱਤਾ ਤੇ ਕੀ ਉਹ ਇੰਟਰਨਲ ਸਿਕਿਉਰਿਟੀ ਦਾ ਮੁੱਦਾ ਨਹੀਂ?
ਵੇਖੋ ਜੀ, ਉਹਦੇ ਵਿੱਚ ਹੋਇਆ ਸੀ ਸਾਡਾ ਆਪਣਾ ਕਰੈਕਟਰ, ਉਹ ਅਸੀਂ ਬਾਹਰ ਨਸ਼ਰ ਨਹੀਂ ਕਰਨਾ, ਠੀਕ ਹੈ ਜੀ। ਜੇ ਅਸੀਂ ਕਰ ਦਈਏ ਤੇ ਉਹ ਲੀਲਾ ਹੋ ਗਈ, ਜੇ ਕੋਈ ਦੂਜਾ ਕਰ ਦੇ ਤਾਂ ਕਰੈਕਟਰ ਢਿੱਲਾ ਹੋ ਗਿਆ। ਇਸ ਕਰਕੇ ਉਂਗਲ ਨਾ ਚੁੱਕੋ ਉਹਨਾਂ ਦੇ ਉੱਪਰ। ਹਾਂ, ਬੜੇ ਤਰੀਕੇ ਦੇ ਨਾਲ ਭੇਜੋ ਆਪਣਾ ਜਵਾਨ, ਉਹ ਸਾਰਾ ਕੁਝ ਦੱਸੇ ਕਿੱਥੇ ਡਿਊਟੀਆਂ, ਕਿੰਨੀ ਸੰਖਿਆ, ਕਿੱਥੇ ਕੀ ਨੱਪਿਆ, ਕਿੱਥੇ ਮਾਈਨ ਦਾ ਪਹਿਰਾ ਆ, ਕਿੱਥੋਂ ਤੁਸੀਂ ਕ੍ਰਾਸ ਕਰਨਾ, 22 ਦਿਨਾਂ ਬਾਅਦ ਵਾਪਸ ਭੇਜ ਦਿਓ ਤੇ ਫਿਰ ਉਹ ਸਾਰਾ ਕੁਝ ਕਲੀਅਰ ਆ। ਫਿਰ ਉਹ ਸਾਡੀ ਪ੍ਰਾਪਤੀ ਆ, ਅਸੀਂ ਆਪਣੇ ਦੇਸ਼ ਦਾ ਜਵਾਨ ਵਾਪਸ ਲੈ ਲਿਆ। ਤੇ ਇਹ ਪ੍ਰਾਪਤੀ ਕਿਹਨੇ ਦੱਸਣੀ ਵੀ ਉੱਥੇ ਦੱਸ ਕੇ ਕੀ ਕੀ ਆਇਆ।
ਪਰ ਡਾਟਾ ਵੀ ਇਹਨਾਂ ਕੋਲ ਸਾਰੇ ਹੁੰਦੇ ਨੇ, ਪਤਾ ਵੀ ਹੁੰਦਾ ਆ। ਮਤਲਬ ਜੇ ਮੰਨ ਲਓ, ਬੈਂਸ ਸਾਹਿਬ ਇੱਕ ਸਵਾਲ ਆ, ਹੁਣ ਜੇ ਪੁਲਿਸ ਲੱਭਣ ਤੇ ਚਾਹਵੇ, ਭਾਵੇਂ ਉਹ ਕਤਲ ਦਾ ਕੇਸ ਹੋਵੇ ਚਾਹੇ ਕਿਸੇ ਤਰੀਕੇ ਦਾ ਵੀ ਕੇਸ ਹੋਵੇ, ਪੁਲਿਸ ਚਾਹਵੇ ਤਾਂ ਸਾਡੇ ਉੱਪਰ ਜਿਹੜੀਆਂ ਸੈਟੇਲਾਈਟ ਚੱਲ ਰਹੇ ਨੇ ਉਹ ਸਾਨੂੰ ਇੱਥੇ ਬੈਠਿਆਂ ਨੂੰ ਵੀ ਟਰੇਸ ਕਰਨ ਦੇ, ਅਸੀਂ ਬੈਠੇ ਕਿੱਥੇ, ਅਸੀਂ ਕਰਨ ਕੀ ਡੇ, ਅਸੀਂ ਕਿਹੜੀ ਚੀਜ਼ ਆ ਜਿਹੜੀ ਕੈਰੀ ਨਹੀਂ ਕੀਤੀ। ਬੂਟਾਂ ਦੀਆਂ ਘੜੀਆਂ ਤੋਂ ਲੈ ਕੇ ਮੋਬਾਈਲਾਂ ਦੇ ਲੈਪਟਾਪ ਤੱਕ ਆਪਾਂ ਨਾਲ ਕੈਰੀ ਕਰਦੇ ਆ, ਫਿਰ ਉਹਦੀ ਜੀਪੀਐਸ ਟਰੈਕਿੰਗ ਰਾਹੀਂ ਸਾਰਾ ਕੈਪਚਰ ਕੀਤਾ ਜਾ ਸਕਦਾ ਹੈ। ਹੁਣ ਵਿਸ਼ਾ ਇਸ ਗੱਲ ਦਾ ਆ, ਉਹ ਮੁੱਦੇ ਨੂੰ ਕਿਉਂ ਖੰਗਾਲਣ ਦੀ ਕੋਸ਼ਿਸ਼ ਕਰ ਰਿਹਾ ਕਿ ਆਹ ਬੰਦਾ ਫੜਿਆ ਗਿਆ ਜੀ, ਆਹ ਫੜਿਆ ਗਿਆ। ਹੁਣ ਨਸ਼ੇ ਦੀ ਗੱਲ ਵਾ, ਨਸ਼ੇ ਦੀ ਗੱਲ ਵਾ। ਹੁਣ ਪੰਜਾਬ ਕਹਿੰਦੀ ਆ ਸਰਕਾਰ ਕਿ ਨਸ਼ਾ ਮੁਕਤ ਅਸੀਂ ਬਣਾ ਰਹੇ ਆ, ਬਿਲਕੁਲ ਠੀਕ ਆ, ਨੋ ਡਾਊਟ ਕਰਨਾ ਚਾਹੀਦਾ, ਅਸੀਂ ਵੀ ਚਾਹੁੰਦੇ ਆ ਕਿ ਅਸੀਂ ਵੀ ਵੱਧ ਚੜ੍ਹ ਕੇ ਉਹਦਾ ਸਾਥ ਦਈਏ, ਪਰ ਵੱਡੇ ਮਗਰਮੱਛ ਤਰਨਤਾਰਨ ਇੱਕ ਫੜ ਲਿਆ, ਅਸੀਂ ਉਹਨੂੰ ਸੁਣਾਈ ਜਾਣ ਡੇ।
ਜੀ ਜੀ, ਜਿੰਨਾ ਕੋਲ ਜੇਬਾਂ ਚੋਂ ਸਰਿੰਜ ਨਿਕਲਣੀ ਆ ਉਹ ਨਸ਼ਾ ਤਸਕਰ ਹੋ ਜਾਂਦਾ, ਜਿਹੜਾ ਵਿਚਾਰਾ ਆਪਣਾ ਡੰਗ ਸਾਰਦਾ। ਇਸ ਸਰਕਾਰ ਦੇ ਫੇਲੀਅਰ, ਜੇ ਇਹ ਮੁੰਡੇ ਬਾਰਡਰ ਦੇ ਉੱਤੇ ਫੜੇ ਗਏ ਆ ਤੇ ਉਹ ਕਿੰਨਾ ਕੁ ਉਹਨਾਂ ਨੂੰ ਲੱਖ ਰੁਪਈਆ ਆ ਗਿਆ।
ਹੂੰ
ਸਰਕਾਰ ਨੌਜਵਾਨਾਂ ਦੇ ਵਾਸਤੇ ਸਹੂਲਤ ਕੀ ਦਿੱਤੀ ਆ? ਜੇ ਸਰਕਾਰ ਇਹ ਗੱਲ ਦਾਅਵਾ ਕਰਦੀ ਆ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਣ ਡਿਆ, ਮੈਂ ਭਗਵੰਤ ਮਾਨ ਜੀ ਨੂੰ ਕਹਾਂਗਾ ਇੱਕ ਕੰਮ ਕਰਿਓ।
ਹੂੰ
ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਟਾਲੇ ਸਾਡੇ ਸੀਐਮ ਸਾਹਿਬ ਆਏ, ਉੱਥੇ ਇੱਕ ਸਟੇਜ ਲੱਗੀ ਸੀ, ਉਹਦੀਆਂ ਇੰਟੈਲੀਜੈਂਸ ਦੀਆਂ ਰਿਪੋਰਟਾਂ ਕਢਾਓ ਤੇ ਸਟੇਜ ਦੇ ਥੱਲੇ ਨਸ਼ੇ ਦੀ ਓਵਰਡੋਜ਼ ਦੇ ਨਾਲ 2 ਲਾਸ਼ਾਂ ਪਈਆਂ ਸੀ।
ਅੱਛਾ, ਇਹ ਪੱਕੀ ਗੱਲ ਹੈ, ਦਾਅਵਾ?
ਪੱਕੀ ਗੱਲ ਹੈ ਜੀ, ਸਾਡੇ ਕੋਲ ਤੇ ਜਿਹੜੇ ਲੋਕ ਉੱਥੇ ਬੈਠੇ ਸੀ ਉਹਨਾਂ ਨੇ ਦਸੀਆਂ। ਮੈਂ ਤਾਂ ਹੀ ਕਿਹਾ ਕਿ ਇੰਟੈਲੀਜੈਂਸ ਰਿਪੋਰਟਾਂ ਕਢਾ ਲਓ, ਆਪਣੀ ਸਰਕਾਰ ਦੀਆਂ, ਆਪਣੇ ਮੰਤਰੀ ਦੀਆਂ, ਆਪਣੇ ਐਮਐਲਏ ਦੀਆਂ ਚੋਣ ਕੰਪੇਨ ਦੀ ਰਿਪੋਰਟ ਲੈ ਲਓ ਤੇ ਫਿਰ ਸਾਡੇ ਸੀਐਮ ਸਾਹਿਬ ਤੇ ਜਾਂ ਜਿਹਦੀ ਉਹ ਕੰਪੇਨ ਕਰਨ ਆਏ ਸੀ ਉਹਦੇ ਉੱਤੇ ਸਵਾਲ ਪੁੱਛ ਲਿਓ, ਉਹਦੀ ਵੈਰੀਫਿਕੇਸ਼ਨ ਕਰਵਾ ਲਓ।
ਤੇ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜਿਹੇ ਕੁੜੀ ਵੀ ਤੇ ਕਾਬੂ ਕੀਤੀ ਸੀਗੀ ਜਿਹੜੀ ਥਾਰ ਵਾਲੀ ਵਾਹਵਾ ਚਿਰ ਦੀ ਕਾਂਸਟੇਬਲ ਜਿਹੜੀ ਘੁੰਮਦੀ ਸੀਗੀ, ਤੇ ਉਹ ਤਾਂ ਉਹ ਤੇ ਚੰਗੀ ਨਕੇਲ ਕੱਸੀ, ਉਹਦੇ 'ਚ ਕੋਈ ਵੱਡੀ ਗੱਲ ਨਹੀਂ।
ਨਕੇਲ ਤੇ ਬਹੁਤ ਕੱਸੀ, ਪਰ ਲਿੰਕ ਨਹੀਂ ਦੱਸੇ ਵੀ ਉਹਦੇ ਤਾਰ ਕਿੱਥੇ ਕਿੱਥੇ ਜੁੜੇ। ਇੱਕ NDPS ਆਮ ਬੰਦਾ ਜਿਹਦੇ ਕੋਲੇ ਗ੍ਰਾਮ ਵੀ ਕੋਈ ਸਮਾਨ ਫੜਿਆ ਜਾਵੇ, ਉਹਦੀਆਂ ਸਾਲਾਂ ਪ੍ਰਤੀ ਨਹੀਂ ਜ਼ਮਾਨਤਾਂ ਹੁੰਦੀਆਂ, ਤੇ ਇਹ ਤੇ 3 ਕੁ ਮਹੀਨਿਆਂ 'ਚ ਹੀ ਹੋ ਗਈ। ਇਹ ਕਿਹੜਾ ਕਾਨੂੰਨ ਸੀਗਾ ਕਿ ਜਾਂ ਜੇ ਵਰਦੀ ਪਾ ਕੇ ਕੋਈ ਕਰਪਸ਼ਨ ਕਰ ਰਿਹਾ, ਨਸ਼ਾ ਵੇਚ ਰਿਹਾ, ਉਹਦੇ ਲਈ ਕਾਨੂੰਨ ਵੱਖਰਾ? ਕਾਨੂੰਨ ਨਹੀਂ ਵੱਖਰਾ, ਅਫਸਰਾਂ ਦਾ ਹੱਥ ਸਿਰ ਤੇ ਆ। ਤੇ ਜੇ ਆਮ ਬੰਦਾ ਹੋਵੇ ਫਿਰ ਉਹ ਨਸ਼ੇੜੀ ਤੇ ਜਾਂ ਸਮਗਲਰ ਤੇ ਜਾਂ ਕੋਈ ਹੋਰ ਨਾਮ ਦੇ ਦਿੰਦੇ, ਜਿਹਦਾ ਬਾਰਡਰੋਂ ਪਾਰ ਆ ਜੇ ਫਿਰ ਅੱਤਵਾਦੀ।
ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਨਸ਼ਾ ਮੁਕਤ ਨੂੰ ਜਿਹੜਾ ਆ ਠੱਲ ਪਾਈ ਜਾਵੇ, ਕਿੰਨਾ ਕੁ ਅਸਰ ਉਹਦਾ ਦੇਖਣ ਨੂੰ ਮਿਲੇਗਾ?
ਅਸਰ ਕਾਹਦਾ ਜੀ? ਡਰਾਮੇਬਾਜ਼ੀ ਆ, ਮੀਡੀਆ ਦੇ ਉੱਤੇ ਬਣੇ ਰਹਿਣਾ, ਆਹ ਕਰ ਰਹੇ ਆ, ਆਹ ਕਰ ਰਹੇ ਆ। ਭਗਵੰਤ ਮਾਨ ਜੀ ਦਾ ਕਹਿਣਾ ਆ ਕਿ ਸਾਡੇ ਕੰਮ ਕਿਤੇ ਬੋਲਣਗੇ, ਸਾਨੂੰ ਅਖਬਾਰ ਮੀਡੀਆ ਦੀ ਪੋਸਟਰਾਂ ਦੀ ਲੋੜ ਨਹੀਂ ਪਏਗੀ। ਗਰਾਊਂਡ ਦੇ ਉੱਤੇ ਕੋਈ ਬੋਲਦਾ ਨਹੀਂ, ਇਕੱਲੇ ਅਖਬਾਰ ਮੀਡੀਆ ਪੋਸਟਰਾਂ ਤੇ ਰਹਿ ਗਏ।
ਜੇ ਨਸ਼ਾ ਖਤਮ ਕਰਨਾ ਆ ਤੇ ਪਿੰਡ ਪਿੰਡ ਤੁਹਾਡੀਆਂ ਬੂਥ ਲੈਵਲ ਦੀਆਂ ਕਮੇਟੀਆਂ ਬਣੀਆਂ, ਉਹਨਾਂ ਕੋਲੋਂ ਸਰਵੇ ਲਓ, ਕਿਹੜਾ ਬੰਦਾ ਪਿੰਡ 'ਚ ਨਸ਼ਾ ਵੇਚ ਰਿਹਾ, ਕੌਣ ਕਰ ਰਿਹਾ, ਤੇ ਸਹੀ ਜਿਹੜੀ ਰਿਪੋਰਟ ਆਵੇ ਫਿਰ ਉਹਦੇ ਤੇ ਲਓ ਐਕਸ਼ਨ। ਪਰ ਕੀ ਆ, ਆਪਰੇਸ਼ਨ ਚੱਲਦਾ ਆ ਸਾਡਾ, ਅੱਜ ਇੱਥੇ ਫਲਾਣੇ ਥਾਂ ਤੇ ਰੇਡ ਕੀਤੀ ਜਾਊਗੀ। ਜਦੋਂ ਚੋਰ ਨੂੰ ਪਤਾ ਹੋਵੇ ਵੀ ਮੈਨੂੰ ਫੜਨ ਆ ਰਹੇ ਤੇ ਚੋਰ ਉੱਥੇ ਬਹਿ ਕੇ ਉਡੀਕਦਾ ਰਹੂਗਾ? ਉਹਨੇ ਤਾਂ ਆਪਣਾ ਸਮਾਨ ਵੀ ਸਾਂਭਣਾ, ਭਾਂਡੇ ਟੀਂਡੇ ਵੀ ਸਾਂਭ ਲੈਣੇ ਆ, ਤਾਲਾ ਮਾਰ ਕੇ ਘਰੋਂ ਵੀ ਚੱਲ ਜਾਣਾ। ਫਿਰ ਬਾਹਰ ਖਲੋ ਕੇ ਕੈਮਰੇ ਲੈ ਕੇ ਕਹਿੰਦੇ ਜੀ ਇਹਦੇ ਘਰ ਪੱਖੇ ਚੱਲਣ ਡਏ ਨੇ, ਤੇ ਪਰ ਬਾਹਰ ਤਾਲਾ ਲੱਗਾ, ਅੰਦਰ ਕਿਹੜਾ ਭੂਤ ਪ੍ਰੇਤ ਫਿਰ ਗਿਆ ਜਿਹੜਾ ਪੱਖੇ ਚੱਲ ਗਏ? ਜਦੋਂ ਦੱਸ ਹੀ ਦੇਣਾ ਵੀ ਅਸੀਂ ਤੇਰੇ ਕੋਲ ਆਉਣ ਲੱਗੇ ਆ, ਤੇ ਅਗਲੇ ਨੇ ਤੇ ਚਲੇ ਹੀ ਜਾਣਾ, ਉਹਨੇ ਤੁਹਾਨੂੰ ਬਹਿ ਕੇ ਉਡੀਕਦੇ ਥੋੜਾ ਰਹਿਣਾ। ਜੇ ਆਪਰੇਸ਼ਨ ਕਰ ਰਹੇ ਹੋ ਤੇ ਫਿਰ ਦੱਸ ਕੇ ਸਮਾਂ ਮਿੱਥ ਕੇ ਨਾ ਜਾਓ, ਐਕਚੁਅਲ 'ਚ ਰਿਪੋਰਟ ਲਓ। ਫਿਰ ਆਪਣੇ ਪਿੰਡ 'ਚ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਦਿੱਲੀ ਤੱਕ ਰਿਪੋਰਟਾਂ ਪਹੁੰਚ ਜਾਂਦੀਆਂ ਨੇ ਵੀ ਸਾਡੇ ਗਰਾਊਂਡ ਲੈਵਲ ਤੇ, ਬੂਥ ਲੈਵਲ ਤੇ ਕਿੰਨੀਆਂ ਵੋਟਾਂ ਸਾਡੀਆਂ, ਵੋਟਾਂ ਦਾ ਗਿਣਤੀ ਦਾ ਤੇ ਜਾਓ ਪਤਾ ਕਿੰਨੀਆਂ ਪੈਣੀਆਂ, ਬਾਹਰ ਪੈਣੀਆਂ। ਫਿਰ ਇਹ ਨਹੀਂ ਪਤਾ ਕਿ ਪਿੰਡ ਦੇ ਵਿੱਚ ਨਸ਼ੇੜੀ ਕਿੰਨੇ, ਚੋਰ ਕਿੰਨੇ ਤੇ ਕਿਰਤੀ ਕਿੰਨੇ। ਵਰਕ ਕਰਨਾ ਤੇ ਉਸ ਪਾਸੇ ਨੂੰ।
ਭਾਰਤ ਅਤੇ ਪਾਕਿਸਤਾਨ ਦਰਮਿਆਨ ਤਲਖੀ ਨੂੰ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਲੈਫਟੀਨੈਂਟ ਜਨਰਲ ਨੇ ਇੱਕ ਬਿਆਨ ਜਾਰੀ ਕੀਤਾ ਸੀ ਕਿ ਭਾਰਤ ਪਾਕਿਸਤਾਨ ਵੱਲੋਂ ਜਿਹੜੀ ਮਿਜ਼ਾਈਲਾਂ ਦਾਗੀਆਂ ਜਾਣੀਆਂ ਸੀ, ਉਹ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆ ਕੇ ਡਿੱਗਣ ਵਾਲੀਆਂ ਸੀ। ਪਰ ਇਹ ਬਿਆਨ ਤੇ ਦਾਅਵਾ ਕਿੱਡਾ ਕੁ ਝੂਠਾ ਆ, ਕਿੰਨਾ ਕੁ ਸੱਚਾ ਆ, ਜਦੋਂ ਦਰਬਾਰ ਸਾਹਿਬ ਦੀ ਐਸਜੀਪੀਸੀ ਨੇ ਇਸ ਦੀ ਪੁਸ਼ਟੀ ਕੀਤੀ ਤਾਂ ਉਹਨਾਂ ਨੇ ਇਸ ਦੇ ਬਿਆਨਾਂ ਨੂੰ ਜਿਹੜਾ ਆ ਬੇਬੁਨਿਆਦ ਸਾਬਤ ਕੀਤਾ। ਅੱਜ ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ ਬੈਂਸ, ਸੂਝਵਾਨ ਲੀਡਰ ਵੀ ਨੇ, ਕਿਸਾਨ ਵੀ ਨੇ ਤੇ ਪੇਸ਼ੇ ਵਜੋਂ ਜਿਹੜੀ ਕਿਸਾਨੀ ਲੰਮੇ ਸਮੇਂ ਤੋਂ ਕਰਦੇ ਆ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੰਦਰਪਾਲ ਸਿੰਘ ਜੀ।
ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਦੇ ਉੱਤੇ?
ਜਿਹੜਾ ਬਿਆਨ ਸਾਡਾ ਭਾਰਤ ਦੀ ਸਰਕਾਰ ਨੇ ਦਿੱਤਾ, ਇਤਿਹਾਸ ਗਵਾਹ ਆ ਇਸ ਗੱਲ ਦਾ ਵੀ ਸਾਡੀ ਸਰਕਾਰ ਝੂਠੀ। ਇਹ ਕਹਿੰਦੇ ਨੇ ਕਿ ਪਾਕਿਸਤਾਨ ਨੇ ਅਟੈਕ ਕੀਤਾ, ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਿਸ਼ਾਨਾ ਬਣਾਇਆ ਹੋਇਆ ਦਰਬਾਰ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ। ਮੈਂ ਇਸ ਤੋਂ ਪਹਿਲਾਂ ਜਾਣਦਾ, ਮੇਰੇ ਦਾਦਾ ਜੀ ਨੇ ਤਿੰਨੇ ਜੰਗਾਂ ਲੜੀਆਂ ਦੇਸ਼ ਦੀਆਂ, 60, 65, 71। 71 ਦੇ ਵਿੱਚ ਨਾ, ਕੱਲ੍ਹ ਹੀ ਰਾਤ ਦਾਦੀ ਜੀ ਮੇਰੇ ਗੱਲ ਦੱਸ ਰਹੇ ਸੀ ਵੀ ਜਦੋਂ 71 ਦੀ ਜੰਗ ਹੋਈ ਸੀ ਤਾਂ ਉਦੋਂ ਵੀ ਪਾਕਿਸਤਾਨ ਨੇ ਆਪਣੇ ਦੇਸ਼ ਦੇ ਜਵਾਨਾਂ ਨੂੰ, ਆਰਮੀ ਨੂੰ ਇਹ ਗੱਲ ਕਹਿ ਤੀ ਸੀ ਵੀ ਜੇ ਕਿਸੇ ਨੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਕੀਤਾ, ਉਹ ਵਾਪਸ ਜੰਗ ਚੋਂ ਪਰਤ ਕੇ ਪਾਕਿਸਤਾਨ ਦੀ ਧਰਤੀ ਤੇ ਨਾ ਆਵੇ। ਅੱਜ ਉਹ ਪਾਕਿਸਤਾਨ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਕਰੂਗਾ ਜਾਂ ਉਹ ਸੋਚੇਗਾ? ਜੇ 71 ਦੇ ਵਿੱਚ ਇਹ ਉਹ ਗੱਲ ਕਹਿ ਸਕਦੇ ਤਾਂ ਅੱਜ ਉਹ ਇਸ ਗੱਲ ਦੇ ਉੱਤੇ ਕਿੱਦਾਂ ਆ ਸਕਦੇ ਆ?
ਨਹੀਂ, ਇਹ
ਅਗਲੀ ਗੱਲ ਜਿਹੜੀ ਮੈਂ ਉਸ ਤੋਂ ਬਾਅਦ ਦੀ ਗੱਲ ਕਰਨ ਲੱਗਾ, 71 ਤੋਂ। 71 ਤੋਂ ਬਾਅਦ ਆਇਆ 84।
ਜਿਨ੍ਹਾਂ ਨੇ 84 ਤੇ ਅਟੈਕ ਕੀਤਾ ਹਰਿਮੰਦਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ, ਅੱਜ ਉਹ ਇਸ ਗੱਲ ਦਾ ਦਾਅਵਾ ਕਰ ਰਹੇ ਨੇ ਵੀ ਅਸੀਂ ਹਰਿਮੰਦਰ ਸਾਹਿਬ ਦੀ ਰਾਖੀ ਕੀਤੀ ਹੈ। ਤੇ ਜਦੋਂ ਟੈਂਕਾਂ ਤੋਪਾਂ ਲੈ ਕੇ 7 ਦਿਨ ਲਾਤੇ, ਪਤਾ ਨਹੀਂ ਕਿੰਨੀ ਆਰਮੀ ਮਰਵਾਤੀ, ਸਾਡੇ ਆਪਣੇ ਦੇਸ਼ ਦੀ ਆਰਮੀ, ਸਾਡੇ ਆਪਣੇ ਦੇਸ਼ ਦੇ ਵਿੱਚ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ, ਉਦੋਂ ਰਾਖੀ ਕਿਹਨੇ ਕੀਤੀ ਸੀ? ਜੇ ਅਸੀਂ ਸਿਰ ਦੇ ਕੇ ਆਪਣਾ ਇਤਿਹਾਸ ਕਾਇਮ ਕਰ ਸਕਦੇ ਹਾਂ, ਤੇ ਸਿਰ ਦੇ ਕੇ ਉਹੋ ਹੀ ਖੂਨ ਨਾਲ ਸਿੰਜ ਕੇ ਤੇ ਆਪਣੇ ਗੁਰੂ ਧਾਮਾਂ ਦੀ ਰਾਖੀ ਵੀ ਕਰ ਸਕਦੇ ਹਾਂ।
ਤੇ ਇਹ ਬਿਆਨ ਜਿਹੜਾ ਸੀਗਾ ਬੈਂਸ ਸਾਹਿਬ, ਮੈਂ ਇੱਥੇ ਛੋਟਾ ਜਿਹਾ ਸਵਾਲ ਲੈਣਾ ਕਿ ਇਹ ਪਾਕਿਸਤਾਨ ਮੀਡੀਆ ਦੇ ਜ਼ਰੀਏ ਵੀ ਜਿਹੜੀਆਂ ਇਹ ਗੱਲਾਂ ਨਿਕਲ ਕੇ ਆਈਆਂ ਸੀਗੀਆਂ ਕਿ ਅਸੀਂ ਇਹ ਚੀਜ਼ਾਂ ਬਾਰੇ ਸੋਚ ਵੀ ਨਹੀਂ ਸਕਦੇ ਜਿਹੜੇ ਬਿਆਨ ਨੈਸ਼ਨਲ ਮੀਡੀਆ ਭਾਰਤ ਦਾ ਦਿਖਾ ਰਿਹਾ ਆ। ਅਸੀਂ ਮੁੱਦੇ ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸਲ ਦੇ ਵਿੱਚ ਬਿਆਨ ਉੱਧਰੋਂ ਵੀ ਨਿਕਲ ਕੇ ਆਇਆ, ਬਿਆਨ ਇੱਧਰੋਂ ਵੀ, ਬਿਆਨਬਾਜ਼ੀਆਂ ਹੋਈਆਂ ਦੋਵਾਂ ਬੰਨਿਓਂ। ਵਿੱਚ ਕੀ ਆ ਗਿਆ? ਪੰਜਾਬ।
ਬਿਲਕੁਲ।
ਹੁਣ ਪੰਜਾਬ ਇੱਕ ਕਹਿ ਸਕਦੇ ਹਾਂ ਕਿ ਹਰ ਚੀਜ਼ਾਂ ਤਪ ਵੀ ਹੰਢਾਇਆ ਇਹਨਾਂ ਨੇ, 47 ਤੋਂ ਲੈ ਕੇ 84 ਤੱਕ, 65, 71 ਦੀਆਂ ਜੰਗਾਂ ਤੋਂ ਸਾਡੇ ਬਜ਼ੁਰਗਾਂ ਨੇ, ਆਪਾਂ ਤਾਂ ਚਲੋ ਖੈਰ ਵੇਖਣੀਆਂ ਕੀ, ਆਪਾਂ ਤਾਂ ਹੁਣ ਵੇਖੀਆਂ ਹੋਈਆਂ ਆ, ਵੇਖਣ ਡਏ ਕਿ ਬੰਬਬਾਰੀ ਹੋਣ ਡਈ ਹੈ ਤੇ ਸਾਨੂੰ ਇੰਨਾ ਖੌਫ ਪੈ ਜਾਂਦਾ।
ਬਿਲਕੁਲ।
ਪਰ ਇਹਦੇ ਵਿੱਚ ਪੰਜਾਬ ਮੋਹਰਾ ਕਿਉਂ ਆ? ਮੈਂ ਸਵਾਲ ਇਸ ਚੀਜ਼ ਤੇ ਵੱਡਾ ਲੈਣਾ ਚਾਹੁੰਦਾ।
ਪੰਜਾਬ ਇਸ ਕਰਕੇ ਮੋਹਰਾ ਬਣਾਇਆ ਜਾ ਰਿਹਾ, ਪਾਕਿਸਤਾਨ ਹਮੇਸ਼ਾ ਇੱਕ ਗੱਲ ਕਹਿੰਦਾ ਹੈ ਵੀ ਜੇਕਰ ਪੰਜਾਬ ਭਾਰਤ ਦੇ, ਸਾਡੀ ਦਿੱਲੀ ਦੀ ਤੇ ਪਾਕਿਸਤਾਨ ਦੀ ਸੀਮਾ ਵਿੱਚ ਪੰਜਾਬ ਨਾ ਆਵੇ, ਤੇ ਅਸੀਂ ਸਵੇਰੇ ਤੁਰੀਏ ਤੇ ਸ਼ਾਮ ਨੂੰ ਦਿੱਲੀ ਪਹੁੰਚ ਜਾਈਏ।
ਬਿਲਕੁਲ।
ਉਹ ਡਰਦੇ ਨੇ ਸਿੱਖ ਆਰਮੀ ਤੋਂ। ਸਾਡੇ ਦੇਸ਼, ਸਾਡਾ ਜਿਹੜਾ ਪੰਜਾਬ ਆ, ਇਹ ਜਨੂੰਨੀ ਵੀ ਨੇ, ਜਜ਼ਬਾਤੀ ਨੇ ਤੇ ਅਣਖੀ ਉਸ ਤੋਂ ਵੱਧ ਨੇ। ਔਰ ਇਸ ਵਾਰੀ ਹੋਇਆ ਕੀ ਜੰਗ 'ਚ ਵੀ ਜਿਹੜਾ ਉੱਡਦਾ ਤੀਰ ਜਾਣ ਡਿਆ ਸੀ ਨਾ, ਉਹ ਪੰਜਾਬੀਆਂ ਨੇ ਜਾਣ ਦਿੱਤਾ, ਉਹਨੂੰ ਰੋਕਿਆ ਨਹੀਂ। ਨਹੀਂ ਤੇ ਇਹਨਾਂ ਨੂੰ ਅਕਸਰ ਇਹ ਆਦਤ ਆ, ਕਹਿੰਦੇ ਆ ਵੀ ਆ ਬੈਲ ਮੁਝੇ ਮਾਰ। ਐਤਕਾਂ ਉਹ ਜਿਹੜੀ ਕਹਾਵਤ ਹੈ ਇੱਕ ਪੰਜਾਬੀ ਦੀ ਵੀ ਉੱਡਦਾ ਤੀਰ ਜਾਂਦਾ, ਉਹ ਕਿੱਥੇ ਸੈੱਟ ਹੋ ਗਿਆ, ਉਹ ਅੱਗੇ ਲੰਘ ਗਿਆ ਇਸ ਵਾਰ।
ਅੱਛਾ, ਉਹ ਤੀਰ ਕਿਹੜਾ ਹੈ, ਇਹ ਵੀ ਤਾਂ ਦੱਸ ਦਿਓ।
ਜਿਹੜਾ ਤੀਰ ਮਾਰਦੇ ਆਏ ਧਰਮ ਵਾਲਾ, ਅੱਛਾ, ਜਾਤ ਪਾਤ ਵਾਲਾ, ਤੇ ਜਿਹੜਾ ਬਾਰ-ਬਾਰ ਉਕਸਾਇਆ ਜਾ ਰਿਹਾ ਸੀਗਾ। ਵੇਖੋ, ਇਹਦੇ ਨਾਲ ਇੱਕ ਹੋਰ ਘਟਨਾ ਜੁੜਦੀ ਜੰਮੂ ਵਾਲੀ। ਪੁੰਛ ਦੇ ਉੱਪਰ ਅਟੈਕ ਹੋਇਆ।
ਹੋਇਆ।
ਉੱਥੇ ਦਿਖਾਇਆ ਕੀ ਗਿਆ ਜੀ, ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਔਰ ਇੱਕ ਰਾਗੀ ਸਿੰਘ ਦੀ ਮੌਤ। ਫਿਰ ਅਸੀਂ ਇਸ ਖਬਰ ਜਦੋਂ ਮੀਡੀਆ ਤੇ ਆਊਗੀ ਤੇ ਕੀ ਸੋਚਾਂਗੇ ਵੀ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਹੋਇਆ ਤੇ ਕੀਰਤਨ ਕਰਦਾ ਰਾਗੀ ਸਿੰਘ ਚੜ੍ਹਾਈ ਕਰ ਗਿਆ।
ਪਰ ਮੀਡੀਆ ਨੇ ਦੱਸਿਆ ਇਹੀ ਆ ਕਿ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਹੋਇਆ, ਤੇ ਹਾਲਾਂਕਿ ਉਹ ਤੇ ਪੁਸ਼ਟੀ ਦਾ ਇੱਕ ਵਿਸ਼ਾ ਸੀਗਾ ਕਿ ਹਾਂ ਵੀ ਉਸ ਟਾਈਮ ਦੇ ਉੱਤੇ ਰਾਗੀ ਸਿੰਘ ਉੱਥੇ ਸੀਗੇ, ਪਰ ਮੀਡੀਆ ਦੀ ਪੁਸ਼ਟੀ ਤੋਂ ਬਾਅਦ ਇਹ ਚੀਜ਼ਾਂ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਸੀਗਾ ਕਿ ਇਹ ਘਰ ਵੱਲ ਨੂੰ ਜਾ ਰਹੇ ਸੀਗੇ।
ਬਿਲਕੁਲ।
ਗੋਲਾ ਕਿਤੇ ਧਰਮ ਮਸਜਿਦ ਦੇਖ ਕੇ ਨਹੀਂ ਡਿੱਗਣਾ, ਉੱਥੇ ਮੰਦਰ ਵੀ ਢਹੇ ਨੇ, ਮਸਜਿਦਾਂ ਵੀ ਢਹੀਆਂ ਨੇ, ਰੌਲਾ ਉੱਥੇ ਜਿਹੜਾ ਵਾ ਗੁਰਦੁਆਰੇ ਸਾਹਿਬ ਦਾ ਪਾ ਦਿੱਤਾ।
ਮੈਂ ਇਹੋ ਗੱਲ ਹੀ ਤੁਹਾਨੂੰ ਕਹਿਣ ਲੱਗਿਆ ਕਿ ਇੱਕ ਜਾਤ ਨੂੰ, ਇੱਕ ਧਰਮ ਨੂੰ ਭੜਕਾਉਣ ਵਾਸਤੇ, ਬਾਰ-ਬਾਰ ਸਿੱਖਾਂ ਨੂੰ ਭੜਕਾਉਣ ਵਾਸਤੇ ਇਹ ਗੱਲਾਂ ਨੂੰ ਹਾਈਲਾਈਟ ਕੀਤਾ ਜਾ ਰਿਹਾ। ਪਰ ਜਦੋਂ ਅਸੀਂ ਆਪਣੇ ਤੌਰ ਤੇ ਇਸ ਗੱਲ ਦੇ ਵੱਲ ਵੇਖਿਆ ਵੀ ਕੀ ਐਕਚੁਅਲ 'ਚ ਹੈ ਕੀ ਪੁੰਛ 'ਚ, ਉੱਥੇ ਫਿਰ ਪਤਾ ਲੱਗਾ ਕਿ ਨਹੀਂ, ਉਹ ਇੱਕ ਪ੍ਰੋਪਰ ਨਾਰਮਲੀ ਫਾਇਰਿੰਗ ਹੋਈ ਆ, ਜਿਹਦੇ ਵਿੱਚ ਮਸਜਿਦ ਨੂੰ ਵੀ ਨੁਕਸਾਨ ਹੋਇਆ, ਮੰਦਰ ਨੂੰ ਵੀ ਨੁਕਸਾਨ ਹੋਇਆ, ਉਹਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਵੀ ਨੁਕਸਾਨ ਹੋਇਆ ਤੇ ਆਮ ਪਬਲਿਕ ਨੂੰ ਵੀ ਨੁਕਸਾਨ ਹੋਇਆ। ਪਰ ਵਿਖਾਇਆ ਸਿਰਫ ਸਿੱਖਾਂ ਦੇ ਵਿਰੁੱਧ ਜਾ ਰਿਹਾ। ਕਿਉਂ? ਕਿਉਂਕਿ ਜੇ ਸਿੱਖ ਅੜ ਗਏ ਤੇ ਫਿਰ ਪਾਕਿਸਤਾਨ ਝੜਦਾ ਆ। ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਆਮ ਲੋਕਾਂ ਦੇ ਨਾਗਰਿਕਾਂ ਨੇ ਵੀ ਕੀਤੀ ਵੀ ਜਦੋਂ ਆਪਾਂ ਲਹਿੰਦੇ ਪੰਜਾਬ ਵੱਲ ਝਾਤੀ ਮਾਰੀਏ, ਅਸੀਂ ਪਾਕਿਸਤਾਨ ਨਹੀਂ ਕਹਿੰਦੇ, ਲਹਿੰਦਾ ਚੜ੍ਹਦਾ ਪੰਜਾਬ ਕਹਿੰਦੇ ਆ।
ਲਹਿੰਦਾ ਚੜ੍ਹਦਾ।
ਕਿਉਂਕਿ ਪੰਜਾਬ ਦੇ ਟੁਕੜੇ ਹੋਏ ਆ, ਭਾਰਤ ਪਾਕਿਸਤਾਨ ਦੇ ਬਾਅਦ ਚੋਂ ਨਾਂ ਦਿੱਤਾ ਗਿਆ। ਲਹਿੰਦੇ ਪੰਜਾਬ ਵੱਲ ਨਨਕਾਣਾ ਸਾਹਿਬ ਆ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਉੱਥੇ ਉਹਨਾਂ ਨੇ ਕਿਰਤ ਵੀ ਕੀਤੀ। ਔਰ ਇਸ ਪਾਸੇ ਉਹ ਧਾਰਮਿਕ ਸਥਾਨ ਆ ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ, ਜਿੱਥੇ ਦੁਨੀਆ ਆ ਕੇ ਢੁਕਦੀ ਆ, ਚਾਰ ਦਰਵਾਜ਼ੇ ਨੇ, ਹਰ ਧਰਮ ਨੂੰ ਉੱਥੇ ਆਉਣ ਦੀ, ਆ ਕੇ ਲੰਗਰ ਛਕਣ ਦੀ, ਨਤਮਸਤਕ ਹੋਣ ਦੀ ਖੁੱਲ੍ਹ ਆ ਕਿ ਤੁਸੀਂ ਆ ਕੇ ਦੇਖੋ ਇਸੇ ਕਿਸ ਤਰੀਕੇ ਦੇ ਨਾਲ ਸਾਡਾ ਭਾਈਚਾਰਾ ਕਾਇਮ ਹੈ ਤੇ ਕਿੰਨਾ ਸਤਿਕਾਰ ਆ ਸਾਰਿਆਂ ਦਾ।
ਬੈਂਸ ਸਾਹਿਬ, ਸਵਾਲ ਇਸ ਚੀਜ਼ ਕਰਕੇ ਵੱਡਾ ਬਣ ਜਾਂਦਾ ਆ ਕਿ ਉਧਰ ਲੈਫਟੀਨੈਂਟ ਜਨਰਲ ਹੁਣ ਫੌਜ ਦੇ ਐਡੀ ਇੱਕ ਚੈਨਲ ਨੂੰ ਇੰਟਰਵਿਊ ਦੇ ਰਹੇ ਨੇ, ਸਪਸ਼ਟ ਕਰ ਰਹੇ ਨੇ ਕਿ ਯਾਰ ਉੱਥੇ ਆਪਾਂ ਰਡਾਰਾਂ ਇਸ ਕਰਕੇ ਲਾਈਆਂ ਸੀਗੀਆਂ ਕਿ ਇੱਥੇ ਖਤਰਾ ਸੀਗਾ ਪਾਕਿਸਤਾਨ ਵੱਲੋਂ ਜਿਹੜੀਆਂ ਮਿਜ਼ਾਈਲਾਂ ਦਾਗੀ ਜਾਣੀਆਂ। ਫਿਰ ਬਿਆਨ ਸਾਹਮਣੇ ਆਉਣੇ ਨੇ। ਸਪਸ਼ਟ ਇਸ ਗੱਲ ਦਾ ਵਾ ਕਲੀਅਰ ਕਿ ਇਹ ਪ੍ਰੋਪੇਗੈਂਡਾ ਆ ਕਿ ਜਾਂ ਫਿਰ ਵਾਕਿਆ ਦੇ ਵਿੱਚ ਇਹ ਕੰਮ ਹੋਣ ਵਾਲਾ ਸੀ?
ਦੇਖੋ, ਸਾਨੂੰ ਤੇ ਤੁਸੀਂ ਇਹ ਪ੍ਰੋਪੇਗੈਂਡਾ ਨਾ ਕਹੋ, ਸਾਨੂੰ ਤੇ ਵਾਰ ਵੀ ਪ੍ਰੋਪੇਗੈਂਡਾ ਹੀ ਲੱਗਦੀ।
ਉਹ ਕਿਸ ਤਰੀਕੇ ਨਾਲ?
ਉਹ ਕਿਸ ਤਰੀਕੇ ਨਾਲ? ਉਹਦੇ ਪਿੱਛੇ ਕੜੀਆਂ ਬੜੀਆਂ ਗੱਲਾਂ ਜੁੜ ਜਾਣੀਆਂ। ਮੈਂ ਸ਼ੋਰਟ ਜਿਹੀ 'ਚ ਇੱਕ ਗੱਲ ਕਹਿਣਾ, ਇਹਨਾਂ ਨੇ ਸਿਲਕ ਰੋਡ ਚਲਾਉਣਾ, ਸੜਕੀ ਵਪਾਰ ਚਲਾਉਣਾ। ਇਹ ਵਪਾਰ ਦੋਨਾਂ ਦੇਸ਼ਾਂ ਦਾ ਨਹੀਂ, ਜੰਗ ਦੋਨਾਂ ਦੇਸ਼ਾਂ ਦੀ ਨਹੀਂ ਹੋਈ। ਇਹਦੇ ਪਿੱਛੇ ਕਾਰਪੋਰੇਟ ਬੈਠਾ, ਜਿਹਦੇ ਕਈ ਰਸਤੇ ਬੰਦ ਹੋਏ ਨੇ। 370 ਧਾਰਾ ਤੋੜੀ ਆ, ਸਭ ਤੋਂ ਵੱਧ ਫਾਇਦਾ ਕਿਹਨੂੰ ਹੋਇਆ ਬਈ? ਅਸੀਂ ਨਾਲ ਜਿਹੜਾ ਲੱਗਦਾ ਸਾਡੇ ਜੰਮੂ, ਅਸੀਂ ਤੇ ਉੱਥੇ ਜਾ ਕੇ 2 ਮਰਲੇ ਦਾ ਪਲਾਟ ਵੀ ਨਹੀਂ ਲਿਆ। ਜਾਂ ਸਾਡੇ ਕਿੰਨੇ ਕੁ ਹਿੰਦੂ ਭਰਾ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਤੇ ਆਪਣੇ ਪਲਾਟ ਖਰੀਦੇ ਨੇ, ਜ਼ਮੀਨਾਂ ਖਰੀਦੀਆਂ ਨੇ। ਉਹੋ ਹੀ ਜੰਮੂ ਆ ਜਿੱਥੋਂ ਪੁਜਾਰੀ ਆਏ ਸੀ ਤੇ ਕਹਿੰਦੇ ਸੀ ਸਾਡੀ ਰਾਖੀ ਕਰੋ ਗੁਰੂ ਤੇਗ ਬਹਾਦਰ ਜੀ ਕੋਲੇ।
ਬਿਲਕੁਲ।
ਕੀ ਅੱਜ ਉਹ ਇਤਿਹਾਸ ਭੁੱਲ ਜਾਣਗੇ? ਅਸੀਂ ਆਪ ਉੱਥੇ ਜੁੱਤੀਆਂ ਖਾਣ ਜਾਵਾਂਗੇ? ਸਾਡੇ ਪੰਜਾਬੀਆਂ ਨੂੰ ਧਕੇਲਿਆ ਜਾ ਰਿਹਾ। ਸਰ, ਉਹ ਗੱਲ ਲੰਬੀ ਹੋ ਜਾਣੀ ਆ। ਐਕਚੁਅਲ ਦੇ ਵਿੱਚ ਬਿਜ਼ਨਸ ਜਿਹੜਾ ਸੜਕੀ ਵਪਾਰ ਚੱਲਣਾ, ਪੰਜਾਬ ਨੂੰ, ਹਰਿਆਣੇ ਨੂੰ ਤੇ ਪਾਕਿਸਤਾਨ ਨੂੰ ਆਰਥਿਕ ਤੌਰ ਤੋਂ ਕਮਜ਼ੋਰ ਕਰਨਾ ਹੈ।
ਉਹ ਕਿਸ ਤਰੀਕੇ ਨਾਲ?
ਉਹ ਇਸ ਤਰੀਕੇ ਦੇ ਨਾਲ।
ਸਾਡੇ ਪੰਜਾਬ ਵਾਲੇ ਤੇ ਵੈਸੇ ਪਹਿਲਾਂ ਚੜ੍ਹਦੀ ਕਲਾ ਦੇ ਵਿੱਚ ਨੇ।
ਇਸੇ ਕਰਕੇ ਤੇ ਅੜਦੇ ਜੇ ਤੁਸੀਂ, ਇਸੇ ਕਰਕੇ ਤੇ ਚੁੱਭਦੇ ਜੇ। ਮੈਨੂੰ ਇੱਕ ਗੱਲ ਦੱਸੋ ਵੀ ਆਹ ਪੰਜਾਬ ਦੇ ਪਰਲੇ ਵਾਲੇ ਜਿੰਨੇ ਲੀਡਰ ਨੇ, ਚਾਹੇ ਪੋਲੀਟੀਕਲ ਲੀਡਰ ਨੇ, ਕਿਸੇ ਕੋਲ ਆਪਣੀ ਫੋਰਚੂਨਰ ਗੱਡੀ ਹੈਗੀ?
ਕਿਸੇ ਕੋਲ ਆਪਣੀ ਰੇਂਜ ਰੋਵਰ ਹੈਗੀ? ਕਿਸੇ ਕੋਲ ਆਪਣਾ 4x4 tractor ਹੈਗਾ ਜਿਹੜੇ ਸਭ ਤੋਂ ਵੱਡੇ ਆ? ਆਈਫੋਨ ਤੁਸੀਂ ਚੜ੍ਹ ਤੋਂ ਚੜ੍ਹ ਲੈ ਲੈਂਦੇ ਜੇ, ਉਹਨਾਂ ਕੋਲ ਤੇ ਆਈਫੋਨ ਵੀ ਨਹੀਂ ਜੁੜਦੇ ਜਿਹੜੇ ਦੇਸ਼ ਦੀ ਸਿਆਸਤ ਚਲਾਉਂਦੇ ਆ। ਕੋਠੀਆਂ ਤੁਹਾਡੀਆਂ ਤਿੰਨ ਤਿੰਨ ਮੰਜ਼ਲਾਂ ਨੇ, ਉੱਥੇ ਤੇ ਇੱਕ ਡੱਬੀ ਜਿਹੇ ਫਲੈਟ ਦੇ ਵਿੱਚ ਸਾਰਾ ਕੁਝ ਬੰਦ ਹੋ ਜਾਂਦਾ। ਉਹ ਕਿੱਥੋਂ ਆਂਦਾ? ਤੁਹਾਡੀ ਚੜ੍ਹਦੀ ਕਲਾ ਆ, ਤੁਹਾਡੇ 'ਚ ਜਦੋਂ ਤੁਸੀਂ ਦਸਵੰਧ ਕੱਢਦੇ ਹੋ, ਗੁਰੂ ਸਾਹਿਬ ਦੀ ਕਿਰਪਾ ਆ, ਕਲਾ ਵਰਤਦੀ ਆ, ਤਾਂ ਹੀ ਇੰਨੀ ਚੜ੍ਹਾਈ ਆ। ਇਹੋ ਤੁਹਾਡੀ ਚੜ੍ਹਦੀ ਕਲਾ ਜਿਹੜੀ ਆ, ਉਹ ਏਜੰਸੀਆਂ ਤੇ ਸਰਕਾਰਾਂ ਕੋਲੋਂ ਵੇਖੀ ਨਹੀਂ ਜਾਂਦੀ। ਆਰਥਿਕ ਤੌਰ ਤੇ ਕਮਜ਼ੋਰ ਕਰਾਂਗੇ ਤੁਹਾਨੂੰ, ਤੇ ਫੇਰ ਹੀ ਤੁਸੀਂ ਆਪਣੀਆਂ ਜ਼ਮੀਨਾਂ ਵੇਚੋਗੇ।
ਪਰ ਕੀ ਲੱਗਦਾ ਕਿ ਤੁਹਾਨੂੰ ਕਿ ਇਹ ਹੁਣ ਜੰਗ ਜਿਹੜੀ ਆ, ਗੁਰੂ ਸਾਹਿਬ ਦੀ ਸਾਖੀ ਦੇ ਵਿੱਚ ਵੀ, 100 ਸਾਖੀ 'ਚ ਵੀ ਲਿਖੀ ਗਈ ਆ ਕਿ ਜੰਗ ਨਿਸ਼ਚਿਤ ਆ, ਹੋਣੀ ਹੋਣੀ। ਕੀ ਲੱਗਦਾ ਹੈ ਕਿ ਇਹ ਜੰਗ ਦਾ ਜਿਹੜਾ ਆ ਪੈਰ ਧਰਾਵਾ ਹੋ ਗਿਆ ਹੈ ਕਿ ਜਾਂ ਫਿਰ ਅਜੇ ਹੋਣਾ ਹੈ ਬਾਕੀ?
ਇਤਿਹਾਸ ਦੇ ਵਿੱਚ ਜੋ ਸਾਡੇ ਗੁਰੂ ਸਾਹਿਬ ਲਿਖ ਗਏ ਨੇ, ਉਹ ਤੇ ਬਹੁਤ ਅੱਗੇ ਦੀ ਸੋਚ ਹੈ, ਕਈ ਸਦੀਆਂ ਦੀ ਸੋਚ ਤੋਂ ਅੱਗੇ ਸੋਚ ਗਏ ਆ ਨਾ। ਜਦੋਂ ਵੀ ਕੋਈ ਇਦਾਂ ਦੀ ਘਟਨਾ ਜਾਂ ਰੂਪ ਰੇਖਾ ਬਣਦੀ, ਉਹਦੇ ਪਹਿਲਾਂ ਹੀ ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਟੀਮੇਸ਼ਨ ਜਾਂ ਉਹ ਸਾਰਾ ਕੁਝ ਲਿਖਿਆ ਹੋਇਆ। ਤਾਂ ਹੀ ਕਿਤੇ ਅਮਰੀਕਾ ਦੇ ਵਿੱਚ ਵੀ, ਜਿੱਥੇ ਸਭ ਤੂੰ ودھ جتھے ਸਾਇੰਸ ਦਾ ਗੜ੍ਹ ਆ, ਜਿੱਥੋਂ ਸਾਰੀ ਦੁਨੀਆ ਚੱਲਦੀ ਆ, ਉੱਥੇ ਉਹਨਾਂ ਨੇ 14ਵੀਂ ਮੰਜ਼ਿਲ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਆ। ਮੈਂ ਇਸ ਗੱਲ ਨੂੰ ਠੀਕ ਮੰਨਦਾ ਹਾਂ ਵੀ ਇਤਿਹਾਸ ਦੇ ਵਿੱਚ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸਾਖੀਆਂ ਦੇ ਵਿੱਚ ਵੀ, ਉਹ ਕਿਤੇ ਨਾ ਕਿਤੇ ਉਸ ਪਾਸੇ ਨੂੰ ਚੱਲ ਰਿਹਾ, ਕਿਉਂਕਿ ਜਦੋਂ ਧਰਤੀ ਦੇ ਉੱਪਰ ਜ਼ੁਲਮ, ਪਾਪ ਇੰਨਾ ਕੁ ਵੱਧ ਜੇ, ਤੇ ਫਿਰ ਕਿਤੇ ਨਾ ਕਿਤੇ ਛਾਨਣੀ ਤੇ ਲੱਗਦੀ ਆ। ਉਸ ਪਾਸੇ ਨੂੰ ਆਪਾਂ ਤੁਰੇ ਜਾ ਰਹੇ ਹਾਂ।
ਬਿਲਕੁਲ ਜੀ, ਮੈਂ ਸਵਾਲ ਇੱਕ ਵਾਰੀ ਹੋਰ ਲੈ ਲਾਂ ਕਿ ਇੱਥੇ ਨਾ ਇੰਟਰਨਲ ਸਿਕਿਉਰਿਟੀ ਦਾ ਵੀ ਮੁੱਦਾ ਹੈਗਾ ਇੱਥੇ। ਆਪਾਂ ਬਹੁਤਾ ਨਹੀਂ ਕਵਾਂਗੇ ਕਿ ਨਾ ਹੀ ਖੰਗਾਲਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਇੱਕ ਸਵਾਲ ਜ਼ਰੂਰ ਲੈ ਲੈਣਾ ਇੱਥੇ। ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਪਿੰਡ ਆਦੀਆਂ ਨੇ, ਉੱਥੇ ਦੇ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ DIG ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਸਾਂਝ ਕੀਤੀ ਗਈ ਕਿ ਪਾਕਿਸਤਾਨ ਦੇ ISI ਦੇ ਨਾਲ ਸੰਬੰਧ ਸੀਗੇ ਉਹ ਨੌਜਵਾਨਾਂ ਦੇ ਨਾਲ। ਉਹਨਾਂ ਨੂੰ 1 ਲੱਖ ਦੇ ਕਰੀਬ ਜਿਹੜੀ ਸੀਗੀ ਪੈਸੇ ਵੀ ਦਿੱਤੇ ਗਏ ਜਾਸੂਸੀ ਕਰਨ ਦੇ, ਔਰ ਇਹ ਸਟੇਟ ਦੇ ਬਾਰਡਰਾਂ ਦੇ ਉੱਤੇ ਵੀ ਗਏ ਨੌਜਵਾਨ। ਤੇ ਜਦ ਮੀਡੀਆ ਦੇ ਨਾਲ ਗੱਲਬਾਤ ਪਰਿਵਾਰ ਨਾਲ ਕੀਤੀ ਮੀਡੀਆ ਨੇ, ਉਹਨਾਂ ਨੇ ਪਰਿਵਾਰ ਨੇ ਦੱਸਿਆ ਕਿ ਇਹ ਸਰਾਸਰ ਬੇਬੁਨਿਆਦ ਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਪੁੱਤਰ ਜਿਹੜੇ ਨੇ ਬੇਕਸੂਰ ਨੇ। ਹੁਣ ਇਹਦੇ ਵਿੱਚ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਚੀਜ਼ ਆ ਕਿ ਜੇਕਰ ਸਾਡੀ ਇੰਟੈਲੀਜੈਂਸੀ ਜਾਂ ਸਾਡੀ CID ਐਡੀ ਸਟਰੋਂਗ ਹੁੰਦੀ ਤੇ ਹੋਣ ਤੋਂ ਪਹਿਲਾਂ ਕਿਉਂ ਨਹੀਂ ਫੜਿਆ ਗਿਆ ਸੀਗਾ?
ਲੰਬ ਸਾਹਿਬ, ਇਹਦੇ 'ਚ ਨਾ ਕੁਝ ਕੁ ਗੱਲਾਂ ਮੈਚ ਕਰਦੀਆਂ ਨੇ ਇਤਿਹਾਸ ਦੇ ਨਾਲ। 84 ਦੇ ਵਿੱਚ ਇਦਾਂ ਦਾ ਕੀ ਹੋਇਆ ਸੀਗਾ ਵੀ ਜਿਹੜਾ ਅੰਨ੍ਹਾ ਤਸ਼ੱਦਦ ਹਰਮੰਦਰ ਸਾਹਿਬ ਦੇ ਉੱਪਰ ਕੀਤਾ, ਉਸ ਤੋਂ ਬਾਅਦ ਕਿੰਨੇ ਸਾਲ ਨਸਲਕੁਸ਼ੀ ਕੀਤੀ ਗਈ। ਖਾੜਕੂਵਾਦ, ਅੱਤਵਾਦ ਦੇ ਨਾਮ ਦੇ ਉੱਪਰ ਕਿੰਨੇ ਸਾਡੇ ਨੌਜਵਾਨ ਮਾਰ ਦਿੱਤੇ ਗਏ। ਉਸ ਤੋਂ ਬਾਅਦ ਕਿਤੇ ਪੰਜਾਬ ਜਾ ਕੇ ਹੁਣ ਜਵਾਨ ਹੋਇਆ। ਪਰ ਹੁਣ ਲਹਿਰ ਕੀ ਚੱਲ ਰਹੀ ਹੈ? ਜਿਹੜੇ ਨੌਜਵਾਨ ਅੱਜ ਆ, ਜਿਹੜੀ ਇਹਨਾਂ ਸਰਕਾਰਾਂ ਕੋਲੋਂ ਗੋਲੀਆਂ ਚਲਾ ਕੇ, ਨਸਲਕੁਸ਼ੀ ਕਰਕੇ ਪੀੜ੍ਹੀ ਨਹੀਂ ਮੁੱਕੀ, ਉਹ ਹੁਣ ਜਰੀਆ ਬਦਲ ਦਿੱਤਾ ਉਹਨੂੰ ਮੁਕਾਣ ਦਾ। ਜ਼ਮੀਨੀ ਪੱਧਰ ਦੇ ਉੱਤੇ ਸਾਨੂੰ ਕਮਜ਼ੋਰ ਕੀਤਾ ਜਾ ਰਿਹਾ। ਜਦੋਂ ਜੰਗ ਲੱਗਦੀ ਆ, ਸਭ ਤੋਂ ਵੱਧ ਪੰਜਾਬ ਨੁਕਸਾਨ ਚੁੱਕਦਾ। ਤੇ ਫਿਰ ਕਿਉਂ ਨਾ ਇਹਦੀ ਨੌਜਵਾਨੀ ਖਤਮ ਕਰੋ? ਸਭ ਤੋਂ ਪਹਿਲਾ ਕਨਸੈਪਟ ਸਰਕਾਰ ਨੇ ਕੀ ਚੁਣਿਆ? ਮਾਈਗ੍ਰੇਸ਼ਨ। ਦੱਸ ਦਿੱਤਾ ਜੀ ਵੀ ਇੱਥੇ ਸਾਡਾ ਜਿਹੜਾ ਸਿਸਟਮ ਆ, ਉਹਦੇ ਵਿੱਚ ਇੰਨੇ ਕੁ ਕਰਪਟ ਕਰ ਦਿੱਤਾ ਗਿਆ, ਕਿਸੇ ਨੂੰ ਨਿਆਂ ਨਹੀਂ ਦਿੱਤਾ, ਕੋਈ ਪੜ੍ਹਾਈ ਨਹੀਂ ਇੱਥੇ ਕੀਤੀ ਗਈ। ਸਾਡੇ ਦੇਸ਼ ਦੀ ਪੜ੍ਹਾਈ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਉਹ ਉੱਥੇ ਉਸ ਲੈਵਲ ਤੇ ਸੀ ਵੀ ਬਾਹਰ ਦੇ ਲੋਕ ਇੱਥੇ ਆ ਕੇ ਪੜ੍ਹਨ ਆਉਂਦੇ ਸੀ। ਔਰ ਜਦੋਂ ਗੋਰਾ ਆਇਆ ਸੀ ਨਾ ਸਾਡੇ ਸਿਸਟਮ ਨੂੰ, ਐਜੂਕੇਸ਼ਨ ਸਟਰਕਚਰ ਨੂੰ ਦੇਖਣ ਵਾਸਤੇ ਵੀ ਇਹ ਕਿਸ ਤਰੀਕੇ ਦੇ ਨਾਲ ਸਟੱਡੀ ਕਰਦੇ ਆ, ਤੇ ਤਕਰੀਬਨ 3 ਮਹੀਨੇ ਉਹਨਾਂ ਨੂੰ ਦਿੱਲੀ, ਅੰਮ੍ਰਿਤਸਰ ਬੈਠਣਾ ਪੈ ਗਿਆ, ਸਿਰਫ ਇੱਕ ਮੁਲਾਕਾਤ ਕਰਨ ਨਾ ਮਹਾਰਾਜਾ ਰਣਜੀਤ ਸਿੰਘ ਨਾਲ। ਸੋ ਅਗਲੀ ਗੱਲ ਤੇ ਮੈਂ ਉੱਤੇ ਆਨਾ ਕਿ ਜਿੱਦਾਂ ਹੁਣ ਆ, ਸਭ ਤੋਂ ਪਹਿਲਾਂ ਮਾਈਗ੍ਰੇਸ਼ਨ, ਬਾਹਰ ਭੇਜੇ ਗਏ, ਅੱਜ ਤੋਂ 10 ਸਾਲ ਤੋਂ ਇਹ ਚੱਲ ਰਿਹਾ ਤਕਰੀਬਨ, ਬਿਲਕੁਲ, ਵੀ ਸਾਡੇ ਨੌਜਵਾਨ ਬਾਹਰ ਸ਼ਿਫਟ ਹੋ ਰਹੇ ਆ, ਪੜ੍ਹ ਲਿਖ ਕੇ ਉੱਥੇ ਹੀ ਸੈਟਲ ਹੋ ਰਹੇ, ਉਹਨਾਂ ਦੇ ਪਰਿਵਾਰ ਵੀ ਚਲ ਗਏ। ਔਰ ਉਹਨਾਂ ਦੀ ਜ਼ਮੀਨਾਂ ਆਪਣੇ ਉਹਨਾਂ ਘਰਾਣਿਆਂ ਨੂੰ ਵੇਚ ਦਿੱਤੀਆਂ ਜਿਨ੍ਹਾਂ ਨੇ 20-20 ਲੱਖ ਦੀ ਜ਼ਮੀਨ ਦਾ ਮੁੱਲ ਕਰੋੜ ਕਰੋੜ ਪਾ ਤਾ। ਉਦੋਂ ਤੇ ਸਾਨੂੰ ਮਨਸ਼ਾ ਦਾ ਨਹੀਂ ਸੀ ਪਤਾ, ਉਦੋਂ ਮੈਨੀਪੁਲੇਟ ਕੀਤਾ ਗਿਆ, ਨੈਰੇਟਿਵ ਸੈੱਟ ਕੀਤਾ ਗਿਆ, ਅਸੀਂ ਉਹਨਾਂ ਦੇ ਕੰਟਰੋਲ 'ਚ ਆ ਗਏ। ਨਸ਼ਾ ਕਿਹਨਾਂ ਦੇ ਉੱਪਰ ਸਭ ਤੋਂ ਵੱਧ ਫੋਕਸ ਕੀਤਾ ਜਾ ਰਿਹਾ? ਨੌਜਵਾਨੀ ਦੇ ਉੱਤੇ। ਜੇ ਤੁਸੀਂ ਕਹਿੰਦੇ ਹੋ ਕਿ ਚਿੱਟਾ ਨਸ਼ਾ ਮਾਰੂ ਆ,
ਪਰ ਸਰਕਾਰ ਤੇ ਹੁਣ ਦਾਅਵਾ ਕਰ ਰਹੀ ਹੈ ਕਿ ਆਪਾਂ ਖਤਮ ਕਰ ਚੁੱਕੇ।
ਮੈਂ ਆਨਾ ਉਸ ਗੱਲ ਦੇ ਉੱਤੇ। ਉਹ ਵੀ ਮੈਂ ਦੱਸਦਾ, ਇਹਨਾਂ ਦੇ ਐਮਐਲਏ ਦੇ ਸਟੇਜਾਂ ਫੋਲਾਂਗਾ ਥੋੜ੍ਹੀਆਂ ਜਿਹੀਆਂ ਥੱਲੋਂ, ਫਿਰ ਉਹ ਨਸ਼ੇ ਦਾ ਦਾਅਵਾ ਵੀ ਕਰਦੇ ਆ। ਚਿੱਟਾ ਜਿਹੜਾ ਆ, ਸਭ ਤੋਂ ਵੱਧ ਨੌਜਵਾਨਾਂ ਦੇ ਵਿੱਚ ਕਹਿੰਦੇ ਆ, ਨੌਜਵਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਚਿੱਟਾ ਵੀ ਪੀ ਰਹੇ ਆ, ਵੇਚ ਰਹੇ ਆ, ਆਹ ਕਾਰੋਬਾਰ ਚੱਲ ਰਿਹਾ, ਚੱਲ ਰਿਹਾ। ਉਹਦਾ ਅਲਟਰਨੇਟ ਫਿਰ ਤੁਸੀਂ ਕੀ ਲੱਭਿਆ? ਤੇ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ। ਸਰਕਾਰ ਉਹ ਫਿਰ ਇੱਕ ਗੋਲੀ ਦੇ ਵਿੱਚ ਚਿੱਟਾ ਦੇ ਰਹੀ ਆ, ਉਹ ਤੇ ਕਦੇ ਵੀ ਨਹੀਂ ਕੋਈ ਛੱਡ ਸਕਦਾ। ਉਹ ਤਾਂ ਬੰਦੇ ਨੂੰ ਤੁਸੀਂ ਨਾਮਰਦ ਵੀ ਬਣਾਓਗੇ, ਉਹਦੀ ਸੋਚ ਵੀ ਖਤਮ ਕਰ ਦਿਓਗੇ।
ਮਤਲਬ ਕਿ ਕਹਿਣ ਦਾ ਮਤਲਬ ਕਿ ਉਹ ਚਿੱਟੇ ਨਾਲੋਂ ਵੱਧ ਗੋਲੀ ਮਾਰ
ਵੱਧ ਤੋਂ ਵੱਧ ਮਾੜੀ ਆ। ਔਰ ਇਹ ਤੋਂ ਜੇ ਇਸ ਤੋਂ ਪਹਿਲਾਂ ਭਾਵੇਂ ਸਾਡੇ ਪੁਰਾਣੇ ਬਜ਼ੁਰਗ ਵੇਖ ਲਈਏ, ਉਹ ਕਹਿੰਦੇ ਸੀ ਅਫੀਮ ਖਾ ਲਓ, ਪੋਸਤ ਖਾ ਲਓ, ਠੀਕ ਹੈ ਜੀ, ਬੰਦਾ ਨਾਲੇ ਕੰਮ ਵੱਧ ਕਰਦਾ, ਦਿਮਾਗ ਵੀ ਵੱਧ ਚੱਲਦਾ, ਹੌਸਲਾ ਵੀ ਆ ਜਾਂਦਾ। ਅਲਟਰਨੇਟ ਉਹ ਲੈ ਕੇ ਆਓ। ਜੇ ਸਾਡੇ ਦੇਸ਼ ਦੇ ਵਿੱਚ ਬਾਕੀ ਸੂਬਿਆਂ ਦੇ ਵਿੱਚ ਉਹ ਲੀਗਲ ਹੋ ਸਕਦੀ ਤਾਂ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ? ਤੇ ਨਸ਼ਾ ਬਾਕੀ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ। ਜੀ। ਬਾਰਡਰ ਸਾਡਾ ਪੰਜਾਬ ਤੇ ਪਾਕਿਸਤਾਨ ਦਾ ਲੱਗਦਾ। ਜਦੋਂ ਵੀ ਉਧਰੋਂ ਡਰੋਨ ਆਂਦਾ ਤੇ ਸਾਡੀ ਇੰਨੇ ਕੁ ਬਾਰਡਰ ਸਟਰੋਂਗ ਨੇ, ਇੰਨੀ ਕੁ BSF ਦਾ ਪਹਿਰਾ ਮਜ਼ਬੂਤ ਆ, ਇਹ ਡਰੋਨ ਨੂੰ ਡਿਟੈਕਟ ਵੀ ਕਰ ਲੈਂਦੇ ਆ, ਗੋਲੀਆਂ ਚਲਾ ਕੇ ਤੇ ਸੁੱਟ ਵੀ ਦਿੰਦੇ ਨੇ। ਜਿਹੜਾ ਨਸ਼ਾ ਆਂਦਾ ਉਹਨੂੰ ਫੜ ਵੀ ਲੈਂਦੇ ਨੇ। ਫਿਰ ਨਸ਼ਾ ਕਿੱਦਾਂ ਵਿਕਣ ਲੱਗ ਗਿਆ ਪੰਜਾਬ 'ਚ? ਇਹ ਤੇ ਸਾਰੇ ਹੀ ਫੜ ਲੈਂਦੇ ਆ। ਕਿਤੇ ਐਦਾਂ ਤੇ ਨਹੀਂ ਵੀ ਉਹ ਕਿਸੇ ਹੋਰ ਸੂਬੇ ਤੋਂ ਆ ਰਿਹਾ। ਜਿੰਨਾ ਕਰਾਚੀ ਤੋਂ ਗੁਜਰਾਤ ਨੇੜੇ ਆ ਸਮੁੰਦਰ ਤੋਂ, ਉਹਦੇ ਨਾਲ ਵੱਧ ਤੇ ਸਾਡਾ ਬਾਰਡਰ ਦੂਰ ਆ।
ਬਿਲਕੁਲ।
ਤੇ ਕੰਟੇਨਰਾਂ ਦੇ ਵਿੱਚ ਨਸ਼ਾ ਆਂਦਾ ਵੀ ਆ, ਸਰਕਾਰਾਂ ਭੇਜਦੀਆਂ ਵੀ ਆ, ਸਿੰਥੈਟਿਕ ਨਸ਼ਾ ਪੰਜਾਬ ਦੇ ਵਿੱਚ ਬਣਦਾ ਨਹੀਂ। ਫਿਰ ਉਸ ਤੋਂ ਅਗਲੀ ਗੱਲ, ਇੱਕ ਪੀੜ੍ਹੀ ਤੁਸੀਂ ਨੌਜਵਾਨਾਂ ਦੀ ਬਾਹਰ ਭੇਜਤੀ, ਇੱਕ ਪੀੜ੍ਹੀ ਨਸ਼ੇ ਦੇ ਵਿੱਚ ਆਪਣੇ ਲੱਗ ਗਈ, ਔਰ ਤੀਜੀ ਪੀੜ੍ਹੀ ਜਿਹੜੀ ਬਚ ਗਈ ਆ, ਜਿਹੜੀ ਨਾ ਬਾਹਰ ਗਈ ਆ ਤੇ ਜਾਂ ਨਸ਼ੇ 'ਚ ਆਈ ਆ, ਉਹਨਾਂ ਤੇ ਲਾਓ ਐਲੀਗੇਸ਼ਨ ਖਾੜਕੂਵਾਦ ਦੇ, ਚੁੱਕ ਕੇ ਜੇਲ੍ਹਾਂ 'ਚ ਦਈ ਜਾਓ, ਉਹਨਾਂ ਦੀਆਂ ਜੇਲ੍ਹਾਂ 'ਚ ਕੱਢ ਦਿਓ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਹੁਣ ਉਹ ਫਿਰ ਮਾਹੌਲ ਜਿਹੜਾ ਆ ਉਹ ਸਿਰਜਣਾ ਸ਼ੁਰੂ ਹੋ ਗਿਆ।
ਬਿਲਕੁਲ। ਪਰਿਵਾਰ ਜਿਹੜੇ ਜਿਹੜੇ ਵੀ ਐਨਕਾਊਂਟਰ ਹੋਏ ਆ, ਪਿਛਲੇ ਦਿਨਾਂ 'ਚ ਵੀ ਹੋਏ ਨੇ, ਜਿਨ੍ਹਾਂ ਦੇ ਬੰਬ ਬਲਾਸਟ ਦੇ ਉੱਤੇ ਦਾਅਵੇ ਲੱਗੇ ਜਾਂ ਨਸ਼ੇ ਦੇ ਜਾਂ ਹੋਰ ਜਿਹੜੇ ਲੱਗੇ ਆ, ਉਹ ਪਰਿਵਾਰ ਹੀ ਵਿਚਾਰੇ ਇੰਨੇ ਜੋਗੇ ਹੈ ਨਹੀਂ ਕਿ ਕਿਤੇ ਹਾਈ ਕੋਰਟ 'ਚ ਜਾ ਕੇ ਪਟੀਸ਼ਨ ਵੀ ਕਿਸੇ ਅਫਸਰ ਦੇ ਖਿਲਾਫ ਪਾ ਸਕਣ। ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ, ਜਿਹੜੇ ਕਿਤੇ ਬਾਹਰ ਮਾਈਗ੍ਰੇਟ ਨਹੀਂ ਕਰ ਸਕਦੇ ਜਾਂ ਨਸ਼ੇ ਵੱਲ ਧਿਆਨ ਨਹੀਂ ਦਿੰਦੇ, ਉਹਨਾਂ ਨੂੰ ਜੇਲ੍ਹ 'ਚ ਸੁੱਟ ਦਿੰਦੇ ਆ। ਤੇ ਜੇਕਰ ਸਾਡੀਆਂ ਸਰਕਾਰਾਂ ਇੰਨੀ ਇਹਨਾਂ ਦੀ ਇੰਟੈਲੀਜੈਂਸ ਹੀ ਤੇਜ਼ ਆ, ਤੇ ਕੀ ਗੱਲ ਜਿਸ ਦਿਨ ਇਹਨਾਂ ਨੌਜਵਾਨਾਂ ਵੱਲੋਂ ਇਹ ਜਾਸੂਸੀ ਸ਼ੁਰੂ ਕੀਤੀ ਗਈ, ਉਸ ਦਿਨ ਕੈਪਚਰ ਕਿਉਂ ਨਹੀਂ ਕੀਤੇ ਗਏ? ਇਹ ਸਾਰਾ ਭਾਣਾ ਵਾਪਰ ਗਿਆ।
ਬਿਲਕੁਲ, ਬਿਲਕੁਲ।
ਜੰਗ ਵੀ ਰੁਕ ਗਈ, ਜਿਹੜਾ ਇੱਧਰ ਉੱਧਰ ਨੁਕਸਾਨ ਹੋਈ ਹੁਣ ਉਹ ਵੀ ਹੋ ਗਿਆ। ਤੇ ਇਹ ਤੇ ਹੁਣ ਬਰਾਤ ਦਾ ਜਿਹੜਾ ਢੁਕਾ ਹੋਇਆ ਸੀ, ਉਹ ਵੀ ਵਾਪਸ, ਡੋਲੀ ਵੀ ਤੁਰ ਗਈ ਆ। ਇਹਨਾਂ ਨੂੰ ਫੇਰ ਚੇਤਾ ਆਇਆ ਵੀ ਸਾਡੇ ਘਰ ਦੇ ਵਿੱਚ ਆਹ ਜਿਹੜੀਆਂ ਔਂਤਾਈਆਂ ਰਹਿ ਗਈਆਂ। ਸਮਾਂ ਰਹਿੰਦਿਆਂ ਫਿਰ ਇਹਦੇ ਵਿੱਚ ਇੰਟੈਲੀਜੈਂਸੀ 'ਚ ਸਾਡੇ 'ਚ ਕਮੀ ਆ ਨਾ। ਪਰ ਸਭ ਤੋਂ ਵੱਡੀ ਗੱਲ ਆ, ਪੰਜਾਬ ਦੇ ਬਾਰਡਰ ਨੂੰ ਹੀ ਬਦਨਾਮ ਕਿਉਂ ਕੀਤਾ ਜਾ ਰਿਹਾ? ਇਸ ਤੋਂ ਪਹਿਲਾਂ ਵੀ ਇੱਕ ਨੌਜਵਾਨ ਲਿਆਂਦਾ, ਉਹ ਕਹਿੰਦੇ ਜੀ ਵੀ ਇਹ 19 ਸਾਲਾਂ ਦਾ ਨੌਜਵਾਨ ਸੀ ਤੇ ਕੋਰੀਡੋਰ ਦੇ ਥਰੂ ਜਿਹੜਾ ਪਾਕਿਸਤਾਨ ਗਿਆ ਸੀ, ਉਸ ਤੋਂ ਬਾਅਦ ਇਹ ਜਾਸੂਸ ਬਣ ਗਿਆ। ਕੋਰੀਡੋਰ ਨੂੰ ਬਦਨਾਮ ਕਰਤਾ, ਜਿਹੜਾ ਲਾਂਘਾ ਖੁੱਲ੍ਹਿਆ ਸੀ। ਹੁਣ ਫੇਰ ਉਹ ਪਿੰਡ ਚੁਣਿਆ ਗਿਆ ਜਿਹੜਾ ਬਾਰਡਰ ਦੇ ਕੰਢੇ ਦੇ ਉੱਤੇ ਆ। ਉੱਥੋਂ ਦੇ ਦੋ ਮੁੰਡੇ।
ਬੈਂਸ ਸਾਹਿਬ, ਇੱਕ ਮੈਂ ਇੱਥੇ ਛੋਟਾ ਸਵਾਲ ਤੁਹਾਡੀ ਗੱਲ ਕਰਦਾ। ਫਿਰੋਜ਼ਪੁਰ ਬਾਰਡਰ ਦੇ ਉੱਤੇ ਜਿੱਥੇ BSF ਦਾ ਜਵਾਨ, ਰੇਂਜ ਖਤਮ ਹੋ ਗਈ, ਉੱਥੇ ਉਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਕਾਬੂ ਕਰ ਲਿਆ, ਰੇਂਜਰਾਂ ਨੇ। ਫੇਰ ਉਹਨੂੰ 20-22 ਦਿਨਾਂ ਬਾਅਦ ਛੱਡਿਆ। ਪਰ ਸਵਾਲ ਇਸ ਚੀਜ਼ ਦਾ, ਜੇ ਉਹਨੂੰ ਛੱਡ ਦਿੱਤਾ ਤੇ ਕੀ ਉਹ ਇੰਟਰਨਲ ਸਿਕਿਉਰਿਟੀ ਦਾ ਮੁੱਦਾ ਨਹੀਂ?
ਵੇਖੋ ਜੀ, ਉਹਦੇ ਵਿੱਚ ਹੋਇਆ ਸੀ ਸਾਡਾ ਆਪਣਾ ਕਰੈਕਟਰ ਢਿੱਲਾ, ਉਹ ਅਸੀਂ ਬਾਹਰ ਨਸ਼ਰ ਨਹੀਂ ਕਰਨਾ। ਠੀਕ ਹੈ ਜੀ, ਜੇ ਅਸੀਂ ਕਰ ਦਈਏ ਤੇ ਉਹ ਲੀਲਾ ਹੋ ਗਈ, ਜੇ ਕੋਈ ਦੂਜਾ ਕਰ ਦੇ ਤਾਂ ਕਰੈਕਟਰ ਢਿੱਲਾ ਹੋ ਗਿਆ। ਇਸ ਕਰਕੇ ਉਂਗਲ ਨਾ ਚੁੱਕੋ ਉਹਨਾਂ ਦੇ ਉੱਪਰ। ਹਾਂ, ਬੜੇ ਤਰੀਕੇ ਦੇ ਨਾਲ ਭੇਜੋ ਆਪਣਾ ਜਵਾਨ, ਉਹ ਸਾਰਾ ਕੁਝ ਦੱਸੇ, ਕਿੱਥੇ ਡਿਊਟੀਆਂ, ਕਿੰਨੀ ਸੰਖਿਆ, ਕਿੱਥੇ ਕੀ ਨੱਪਿਆ, ਕਿੱਥੇ ਮਾਈਨ ਦਾ ਪਹਿਰਾ ਆ, ਕਿੱਥੋਂ ਤੁਸੀਂ ਕ੍ਰਾਸ ਕਰਨਾ, 22 ਦਿਨਾਂ ਬਾਅਦ ਵਾਪਸ ਭੇਜ ਦਿਓ, ਤੇ ਫਿਰ ਉਹ ਸਾਰਾ ਕੁਝ ਕਲੀਅਰ ਆ। ਫਿਰ ਉਹ ਸਾਡੀ ਪ੍ਰਾਪਤੀ ਆ, ਅਸੀਂ ਆਪਣੇ ਦੇਸ਼ ਦਾ ਜਵਾਨ ਵਾਪਸ ਲੈ ਲਿਆ। ਤੇ ਇਹ ਪ੍ਰਾਪਤੀ ਕਿਹਨੇ ਦੱਸਣੀ ਵੀ ਉੱਥੇ ਦੱਸ ਕੇ ਕੀ ਕੀ ਆਇਆ।
ਪਰ ਡਾਟਾ ਵੀ ਇਹਨਾਂ ਕੋਲ ਸਾਰੇ ਹੁੰਦੇ ਨੇ, ਪਤਾ ਵੀ ਹੁੰਦਾ ਆ। ਮਤਲਬ ਜੇ ਮੰਨ ਲਓ, ਬੈਂਸ ਸਾਹਿਬ, ਇੱਕ ਸਵਾਲ ਆ, ਹੁਣ ਜੇ ਪੁਲਿਸ ਲੱਭਣ ਤੇ ਚਾਹਵੇ, ਭਾਵੇਂ ਉਹ ਕਤਲ ਦਾ ਕੇਸ ਹੋਵੇ, ਚਾਹੇ ਕਿਸੇ ਤਰੀਕੇ ਦਾ ਵੀ ਕੇਸ ਹੋਵੇ, ਪੁਲਿਸ ਚਾਹਵੇ ਤਾਂ ਸਾਡੇ ਉੱਪਰ ਜਿਹੜੀਆਂ ਸੈਟੇਲਾਈਟ ਚੱਲ ਰਹੇ ਨੇ, ਉਹ ਸਾਨੂੰ ਇੱਥੇ ਬੈਠਿਆਂ ਨੂੰ ਵੀ ਟਰੇਸ ਕਰਨ ਡੇ, ਅਸੀਂ ਬੈਠੇ ਕਿੱਥੇ ਆਂ, ਅਸੀਂ ਕਰਨ ਕੀ ਡੇ, ਅਸੀਂ ਕਿਹੜੀ ਚੀਜ਼ ਆ ਜਿਹੜੀ ਕੈਰੀ ਨਹੀਂ ਕੀਤੀ। ਗੁੱਟਾਂ ਦੀਆਂ ਘੜੀਆਂ ਤੋਂ ਲੈ ਕੇ ਮੋਬਾਈਲਾਂ ਦੇ ਲੈਪਟਾਪ ਤੱਕ ਆਪਾਂ ਨਾਲ ਕੈਰੀ ਕਰਦੇ ਆ। ਫਿਰ ਉਹਦੀ GPS tracking ਰਾਹੀਂ ਸਾਰਾ ਕੈਪਚਰ ਕੀਤਾ ਜਾ ਸਕਦਾ ਜੀ। ਹੁਣ ਵਿਸ਼ਾ ਇਸ ਗੱਲ ਦਾ ਆ ਕਿ ਉਹ ਮੁੱਦੇ ਨੂੰ ਕਿਉਂ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਆ ਕਿ ਆਹ ਬੰਦਾ ਫੜਿਆ ਗਿਆ ਜੀ, ਆਹ ਫੜਿਆ ਗਿਆ। ਹੁਣ ਨਸ਼ੇ ਦੀ ਗੱਲ ਵਾ, ਤੁਸੀਂ ਉਸ ਗੱਲ ਤੇ ਆ ਰਹੇ ਹੋ।
ਜੀ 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 ਜੀ।
ਨਸ਼ੇ ਦੀ ਗੱਲ ਵਾ, ਹੁਣ ਪੰਜਾਬ ਕਹਿੰਦੀ ਆ ਸਰਕਾਰ ਕਿ ਨਸ਼ਾ ਮੁਕਤ ਅਸੀਂ ਬਣਾ ਰਹੇ ਆ। ਬਿਲਕੁਲ ਠੀਕ ਆ, ਨੋ ਡਾਊਟ ਕਰਨਾ ਚਾਹੀਦਾ, ਅਸੀਂ ਵੀ ਚਾਹੁੰਦੇ ਆ ਕਿ ਅਸੀਂ ਵੀ ਵੱਧ ਚੜ੍ਹ ਕੇ ਉਹਦਾ ਸਾਥ ਦਈਏ।
ਜੀ।
ਪਰ ਵੱਡੇ ਮਗਰਮੱਛ ਤਰਨਤਾਰਨ ਇੱਕ ਫੜ ਲਿਆ, ਜੀ। ਅਸੀਂ ਉਹਨੂੰ ਸੁਣਾਈ ਜਾਣ ਡੇ।
ਬਿਲਕੁਲ।
ਬਾਕੀ ਅਜੇ ਤੱਕ ਕੋਈ ਨਹੀਂ ਪਿਆ।
ਦੇਖੋ,
ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਨਸ਼ਾ ਤਸਕਰ ਫੜਿਆ, ਕੱਲ੍ਹ ਗੁਰਦਾਸਪੁਰ ਦਾ ਫੇਰ ਬੰਦਾ ਫੜਿਆ ਗਿਆ।
ਜਿਨ੍ਹਾਂ ਕੋਲ ਜੇਬਾਂ ਚੋਂ ਸਰਿੰਜ ਨਿਕਲਣੀ ਆ, ਉਹ ਨਸ਼ਾ ਤਸਕਰ ਹੋ ਜਾਂਦਾ। ਜਿਹੜਾ ਵਿਚਾਰਾ ਆਪਣਾ ਡੰਗ ਸਾਰਦਾ, ਇਸ ਸਰਕਾਰ ਦੇ ਫੇਲੀਅਰ ਕਰਕੇ। ਜੇ ਇਹ ਮੁੰਡੇ ਬਾਰਡਰ ਦੇ ਉੱਤੇ ਫੜੇ ਗਏ ਆ ਤੇ ਉਹ ਕਿੰਨਾ ਕੁ ਉਹਨਾਂ ਨੂੰ ਲੱਖ ਰੁਪਈਆ ਆ ਗਿਆ। ਸਰਕਾਰ ਨੌਜਵਾਨਾਂ ਦੇ ਵਾਸਤੇ ਸਹੂਲਤ ਕੀ ਦਿੱਤੀ ਆ? ਜੇ ਸਰਕਾਰ ਇਹ ਗੱਲ ਦਾਅਵਾ ਕਰਦੀ ਆ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਣ ਡਿਆ, ਮੈਂ ਭਗਵੰਤ ਮਾਨ ਜੀ ਨੂੰ ਕਹਾਂਗਾ ਇੱਕ ਕੰਮ ਕਰਿਓ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਟਾਲੇ ਸਾਡੇ ਸੀਐਮ ਸਾਹਿਬ ਆਏ ਸੀ, ਉੱਥੇ ਇੱਕ ਸਟੇਜ ਲੱਗੀ ਸੀ, ਉਹਦੀਆਂ ਇੰਟੈਲੀਜੈਂਸ ਦੀਆਂ ਰਿਪੋਰਟਾਂ ਕਢਾਓ ਤੇ ਸਟੇਜ ਦੇ ਥੱਲੇ ਨਸ਼ੇ ਦੀ ਓਵਰਡੋਜ਼ ਦੇ ਨਾਲ ਦੋ ਲਾਸ਼ਾਂ ਪਈਆਂ ਸੀ।
ਅੱਛਾ, ਇਹ ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ। ਸਾਡੇ ਕੋਲ ਤੇ ਜਿਹੜੇ ਲੋਕ ਉੱਥੇ ਬੈਠੇ ਸੀ ਉਹਨਾਂ ਨੇ ਦੱਸੀਆਂ। ਮੈਂ ਤਾਂ ਹੀ ਕਿਹਾ ਕਿ ਇੰਟੈਲੀਜੈਂਸ ਦੀ ਰਿਪੋਰਟਾਂ ਕਢਾ ਲਓ, ਆਪਣੀ ਸਰਕਾਰ ਦੀਆਂ, ਆਪਣੇ ਮੰਤਰੀ ਦੀਆਂ, ਆਪਣੇ ਐਮਐਲਏ ਦੀਆਂ ਚੋਣ ਕੈਂਪੇਨ ਦੀ ਰਿਪੋਰਟ ਲੈ ਲਓ ਤੇ ਫਿਰ ਸਾਡੇ ਸੀਐਮ ਸਾਹਿਬ ਤੇ ਜਾਂ ਜਿਹਦੀ ਉਹ ਕੈਂਪੇਨ ਕਰਨ ਆਏ ਸੀ ਉਹਦੇ ਉੱਤੇ ਸਵਾਲ ਪੁੱਛ ਲਿਓ, ਉਹਦੀ ਵੈਰੀਫਿਕੇਸ਼ਨ ਕਰਵਾ ਲਓ।
ਤੇ ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜਿਹੇ ਕੁੜੀ ਵੀ ਤੇ ਕਾਬੂ ਕੀਤੀ ਸੀ ਕਿ ਜਿਹੜੀ ਥਾਰ ਵਾਲੀ ਵਾਹਵਾ ਚਿਰ ਦੀ ਕਾਂਸਟੇਬਲ ਜਿਹੜੀ ਘੁੰਮਦੀ ਸੀਗੀ, ਤੇ ਉਹ ਤਾਂ ਉੱਤੇ ਚੰਗੀ ਨਕੇਲ ਕੱਸੀ।
ਨਕੇਲ ਤੇ ਬਹੁਤ ਕੱਸੀ, ਪਰ ਲਿੰਕ ਨਹੀਂ ਦੱਸੇ ਵੀ ਉਹਦੇ ਤਾਰ ਕਿੱਥੇ ਕਿੱਥੇ ਜੁੜੇ। ਇੱਕ ਐਨਡੀਪੀਐਸ ਆਮ ਬੰਦਾ ਜਿਹਦੇ ਕੋਲੇ ਗ੍ਰਾਮ ਵੀ ਕੋਈ ਸਮਾਨ ਫੜਿਆ ਜਾਵੇ, ਉਹਦੀਆਂ ਸਾਲਾਂ ਪ੍ਰਤੀ ਨਹੀਂ ਜ਼ਮਾਨਤਾਂ ਹੁੰਦੀਆਂ, ਤੇ ਇਹ ਤੇ 3 ਕੁ ਮਹੀਨਿਆਂ 'ਚ ਹੀ ਹੋ ਗਈ। ਇਹ ਕਿਹੜਾ ਕਾਨੂੰਨ ਸੀਗਾ? ਕਿ ਜਾਂ ਜੇ ਵਰਦੀ ਪਾ ਕੇ ਕੋਈ ਕਰਪਸ਼ਨ ਕਰ ਰਿਹਾ, ਨਸ਼ਾ ਵੇਚ ਰਿਹਾ, ਉਹਦੇ ਲਈ ਕਾਨੂੰਨ ਵੱਖਰਾ? ਕਾਨੂੰਨ ਨਹੀਂ ਵੱਖਰਾ, ਅਫਸਰਾਂ ਦਾ ਹੱਥ ਸਿਰ ਤੇ ਆ ਜਾਂਦਾ।
ਤੇ ਜੇ ਆਮ ਬੰਦਾ ਹੋਵੇ ਫਿਰ ਉਹ ਨਸ਼ੇੜੀ ਤੇ ਜਾਂ ਸਮਗਲਰ ਤੇ ਜਾਂ ਕੋਈ ਹੋਰ ਨਾਮ ਦੇ ਦਿੰਦੇ ਆ। ਜਿਹਦਾ ਬਾਰਡਰੋਂ ਪਾਰ ਆ ਜੇ ਫਿਰ ਅੱਤਵਾਦੀ।
ਹੁਣ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਵੱਲੋਂ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਇੱਕ ਰੈਲੀ ਸੰਬੋਧਿਤ ਕਹਿ ਸਕਦੇ ਆ, ਪਿੰਡਾਂ ਪਿੰਡਾਂ ਦੇ ਵਿੱਚ ਜਿਹੜੀ ਨੁੱਕਰ ਮੀਟਿੰਗਾਂ, ਪਿੰਡਾਂ ਪਿੰਡਾਂ ਦੀ ਮੀਟਿੰਗਾਂ ਵੱਡੀਆਂ ਕੀਤੀ ਜਾ ਰਹੀ ਹੈ, ਨਸ਼ਾ ਮੁਕਤ ਨੂੰ ਜਿਹੜਾ ਆ ਠੱਲ ਪਾਈ ਜਾਵੇ। ਕਿੰਨਾ ਕੁ ਅਸਰ ਉਹਦਾ ਦੇਖਣ ਨੂੰ ਮਿਲੇਗਾ?
ਅਸਰ ਕਾਹਦਾ ਜੀ? ਡਰਾਮੇਬਾਜ਼ੀ ਆ। ਮੀਡੀਆ ਦੇ ਉੱਤੇ ਬਣੇ ਰਹਿਣਾ, ਆਹ ਕਰ ਰਹੇ ਆ, ਆਹ ਕਰ ਰਹੇ ਆ। ਭਗਵੰਤ ਮਾਨ ਜੀ ਦਾ ਕਹਿਣਾ ਆ ਕਿ ਸਾਡੇ ਕੰਮ ਕੀਤੇ ਬੋਲਣਗੇ, ਸਾਨੂੰ ਅਖਬਾਰ ਮੀਡੀਆ ਦੀ ਪੋਸਟਰਾਂ ਦੀ ਲੋੜ ਨਹੀਂ ਪਏਗੀ। ਗਰਾਊਂਡ ਦੇ ਉੱਤੇ ਕੋਈ ਬੋਲਦਾ ਨਹੀਂ, ਇਕੱਲੇ ਅਖਬਾਰ ਮੀਡੀਆ ਪੋਸਟਰਾਂ ਤੇ ਰਹਿ ਗਏ। ਇਹੋ ਕੁਛ ਹੀ ਚੱਲ ਰਿਹਾ ਹੁਣ ਵੀ। ਅੱਛਾ। ਜੇ ਨਸ਼ਾ ਖਤਮ ਕਰਨਾ ਆ ਤੇ ਪਿੰਡ ਪਿੰਡ ਤੁਹਾਡੀਆਂ ਬੂਥ ਲੈਵਲ ਦੀਆਂ ਕਮੇਟੀਆਂ ਬਣੀਆਂ, ਉਹਨਾਂ ਕੋਲੋਂ ਸਰਵੇ ਲਓ, ਕਿਹੜਾ ਬੰਦਾ ਪਿੰਡ 'ਚ ਨਸ਼ਾ ਵੇਚ ਰਿਹਾ, ਕੌਣ ਕਰ ਰਿਹਾ, ਤੇ ਸਹੀ ਜਿਹੜੀ ਰਿਪੋਰਟ ਆਵੇ ਫਿਰ ਉਹਦੇ ਤੇ ਲਓ ਐਕਸ਼ਨ। ਪਰ ਕੀ ਆ, ਆਪਰੇਸ਼ਨ ਚੱਲਦਾ ਆ ਸਾਡਾ, ਅੱਜ ਇੱਥੇ ਫਲਾਣੇ ਥਾਂ ਤੇ ਰੇਡ ਕੀਤੀ ਜਾਊਗੀ। ਜਦੋਂ ਚੋਰ ਨੂੰ ਪਤਾ ਹੋਵੇ ਵੀ ਮੈਨੂੰ ਫੜਨ ਆ ਰਹੇ, ਤੇ ਚੋਰ ਉੱਥੇ ਬਹਿ ਕੇ ਉਡੀਕਦਾ ਰਹੂਗਾ? ਉਹਨੇ ਤਾਂ ਆਪਣਾ ਸਮਾਨ ਵੀ ਸਾਂਭਣਾ, ਭਾਂਡੇ ਟੀਂਡੇ ਵੀ ਸਾਂਭ ਲੈਣੇ ਆ, ਤਾਲਾ ਮਾਰ ਕੇ ਘਰੋਂ ਵੀ ਚੱਲ ਜਾਣਾ। ਫਿਰ ਬਾਹਰ ਖਲੋ ਕੇ ਕੈਮਰੇ ਲੈ ਕੇ ਕਹਿੰਦੇ ਜੀ ਇਹਦੇ ਘਰ ਪੱਖੇ ਚੱਲਣ ਡਏ ਨੇ, ਤੇ ਪਰ ਬਾਹਰ ਤਾਲਾ ਲੱਗਾ, ਅੰਦਰ ਕਿਹੜਾ ਭੂਤ ਪ੍ਰੇਤ ਫਿਰ ਗਿਆ ਜਿਹੜਾ ਪੱਖੇ ਚੱਲ ਗਏ? ਜਦੋਂ ਦੱਸ ਹੀ ਦੇਣਾ ਵੀ ਅਸੀਂ ਤੇਰੇ ਕੋਲ ਆਉਣ ਲੱਗੇ ਆ, ਤੇ ਅਗਲੇ ਨੇ ਤੇ ਚਲੇ ਹੀ ਜਾਣਾ, ਉਹਨੇ ਤੁਹਾਨੂੰ ਬਹਿ ਕੇ ਉਡੀਕਦੇ ਥੋੜ੍ਹਾ ਰਹਿਣਾ। ਜੇ ਆਪਰੇਸ਼ਨ ਕਰ ਰਹੇ ਹੋ ਤੇ ਫਿਰ ਦੱਸ ਕੇ ਸਮਾਂ ਮਿੱਥ ਕੇ ਨਾ ਜਾਓ, ਐਕਚੁਅਲ 'ਚ ਰਿਪੋਰਟ ਲਓ। ਫਿਰ ਆਪਣੇ ਪਿੰਡ 'ਚ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਦਿੱਲੀ ਤੱਕ ਰਿਪੋਰਟਾਂ ਪਹੁੰਚ ਜਾਂਦੀਆਂ ਨੇ ਵੀ ਸਾਡੇ ਗਰਾਊਂਡ ਲੈਵਲ ਤੇ, ਬੂਥ ਲੈਵਲ ਤੇ ਕਿੰਨੀਆਂ ਵੋਟਾਂ ਸਾਡੀਆਂ, ਵੋਟਾਂ ਦਾ ਗਿਣਤੀ ਦਾ ਤੇ ਜਾਓ ਪਤਾ ਕਿੰਨੀਆਂ ਪੈਣੀਆਂ, ਬਾਹਰ ਪੈਣੀਆਂ। ਫਿਰ ਇਹ ਨਹੀਂ ਪਤਾ ਕਿ ਪਿੰਡ ਦੇ ਵਿੱਚ ਨਸ਼ੇੜੀ ਕਿੰਨੇ, ਚੋਰ ਕਿੰਨੇ ਤੇ ਕਿਰਤੀ ਕਿੰਨੇ। ਵਰਕ ਕਰਨਾ ਤੇ ਉਸ ਪਾਸੇ ਨੂੰ ਕਰੋ।
ਬਿਲਕੁਲ ਜੀ, ਇਹ ਸਨ ਇੰਦਰਪਾਲ ਸਿੰਘ ਬੈਂਸ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨੀ ਨਸ਼ਿਆਂ ਦੀ ਪ੍ਰਚਲਿਤ ਹੋਣ ਤੋਂ ਲੈ ਕੇ ਦੇਸ਼ ਦੀ ਇੰਟਰਨਲ ਸਿਕਿਉਰਿਟੀਆਂ ਨੂੰ ਲੈ ਕੇ ਵੱਡੇ ਮੁੱਦੇ ਖੰਗਾਲੇ ਨੇ। ਜੇਕਰ ਵਾਕਈ ਪੰਜਾਬੀ ਹੋ ਤੇ ਪੰਜਾਬੀ ਦਾ ਮਾਣ ਮਹਿਸੂਸ ਕਰਦੇ ਹੋ ਤੁਸੀਂ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਉਹਨਾਂ ਵੱਡੇ ਲੀਡਰਾਂ ਤੱਕ, ਉਹਨਾਂ ਵੱਡੀਆਂ ਏਜੰਸੀਆਂ ਤੱਕ, ਜਿਹੜੀਆਂ ਏਜੰਸੀਆਂ ਵੱਡੇ ਦਾਅਵੇ ਤਾਂ ਕਰਦੀਆਂ ਨੇ, ਪਰ ਇੰਟੈਲੀਜੈਂਸੀਆਂ ਹੋਣ ਦੇ ਬਾਵਜੂਦ ਪਹਿਲਾਂ ਕਾਬੂ ਕਿਉਂ ਨਹੀਂ ਕੀਤੇ ਜਾਂਦੇ? ਇਹ ਸਵਾਲ ਜਿਹੜੇ ਨੇ ਘੇਰੇ ਵਧਦੇ ਨਜ਼ਰ ਆਉਂਦੇ ਨੇ। ਪਰ ਇਹ ਗੱਲਾਂ ਕਿਉਂ ਕੀਤੀਆਂ, ਇਸ ਇੰਟਰਵਿਊ ਦੇ ਵਿੱਚ ਕੀ ਕੀ ਕੁਝ ਜਿਹੜੀਆਂ ਚਰਚਾ ਕੀਤੀਆਂ, ਕਿਉਂ ਕੀਤੀਆਂ, ਇਹ ਪੂਰੀ ਇੰਟਰਵਿਊ ਦੇ ਵਿੱਚ ਸੁਣ ਕੇ ਤੁਹਾਨੂੰ ਵੀ ਪਤਾ ਲੱਗ ਜਾਏਗਾ ਕਿ ਅਸਲ ਦੇ ਵਿੱਚ ਪੰਜਾਬ ਨੂੰ ਵੱਡਿਓਂ ਛੋਟਾ ਕਿਉਂ ਕੀਤਾ ਜਾ ਰਿਹਾ ਹੈ। ਨਾ ਤਾਂ ਪੰਜਾਬ ਪਹਿਲਾਂ ਝੁਕਿਆ ਸੀ ਤੇ ਨਾ ਪੰਜਾਬ ਹੁਣ ਝੁਕੇਗਾ। ਜੇ 47 ਤੋਂ ਲੈ ਕੇ 71, 65, 84 ਤੇ ਹੁਣ ਤੱਕ ਡਟਿਆ ਪਿਆ ਆ ਤੇ ਅੱਗੇ ਵੀ ਡਟਿਆ ਹੀ ਰਹੂਗਾ।
ਤੇ ਬਹੁਤੀਆਂ ਗੱਲਾਂ ਨਾ ਕਹਾਂਗਾ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।